ਤੇ ਹਰਬੰਸ ਸਿੰਘ,
ਤੂੰ ਮੇਰੇ ਕਿਵੇਂ ਹੱਥ ਪਾਇਆ? ਤੂੰ ਮੇਰੇ ਦੋ ਕਿਰਪਾਨਾਂ ਪਹਿਲਾਂ ਖੋਹ ਕੇ ਲੈ ਗਿਆ। ਤੂੰ ਵਾਰ ਵਾਰ ਗਲਤੀਆਂ ਕਰੇ, ਮੈਂ ਤੈਨੂੰ ਹੱਥ ਨਾਲ ਪਰੇ ਹੋ ਯਾਰ, ਪਰੇ ਹੋ ਮੇਰੇ।
ਉਹ ਹਰਬੰਸ, ਉਹ ਕੌਣ ਆਇਆ ਉਧਰ? ਉਹ ਹਰਬੰਸ, ਕੌਣ ਆਇਆ ਦੇਖ, ਇੱਧਰ ਦੀ ਆਓ, ਇੱਧਰ ਦੀ ਲਿਆਓ ਇਹਨੂੰ।
ਕੋਈ ਵੀ ਆ, ਕੋਈ ਵੀ ਆ, ਤੂੰ ਪੁਲਿਸ ਬੁਲਾ, ਤੂੰ ਪਹਿਲਾਂ ਪੁਲਿਸ ਬੁਲਾ, ਪੁਲਿਸ ਬੁਲਾ ਓਏ। ਕੋਈ ਨਹੀਂ ਛੜ ਛੜਾ ਇੱਥੇ
ਬਹੁਤ ਮਾੜੀ ਗੱਲ ਕੀਤੀ ਤੁਸੀਂ, ਗਲਤੀ ਕੀਤੀ ਬਹੁਤ ਵੱਡੀ।
ਔਰ ਪੁਲਿਸ ਵਾਲੇ ਨੂੰ ਲੋਨੀ ਸੀਲ ਕਰੋ ਓਏ।
ਸਿਰਫ ਲਾਲਚ ਪਿੱਛੇ, ਤੁਹਾਡੇ ਪਿੱਛੇ ਵੀ ਇਹ ਕੰਮ ਕਰੂਗਾ, ਚਾਰ ਪੈਸੇ ਕਮਾਊਗਾ, ਉਹੀ ਹਾਲਤ ਕਰਤੀ ਆ ਤੇ ਸਾਡੇ ਵੀ ਹੱਥ ਵੱਢੇ ਗਏ।
ਗੇਟ ਬੰਦ ਕਰੋ, ਗੇਟ ਬੰਦ ਕਰੋ। ਆ ਤੁਸੀਂ ਚਾਰ ਚਾਰ ਜਾਣਾ ਮੈਨੂੰ ਘੇਰਾ ਪਾਇਆ, ਹੁਣ ਵੀ ਉੱਤੇ ਮੇਰਾ ਭਾਰ ਪਾਈ ਜਾਂਦੇ
ਬਾਪੂ ਬਹਿ ਜਾ, ਤੂੰ ਤਾਂ ਬੈਠਾ ਰਹਿ, ਉਹ ਬੈਠਾ ਰਹਿ ਤੂੰ ਬਾਪੂ, ਬੈਠਾ ਰਹਿ। ਬਾਪੂ ਨੂੰ ਇੱਧਰ ਕੱਢ ਦੇ ਉੱਪਰ ਦੀ।
ਸਾਈਨ ਕਰ ਵੀਰੇ, ਸਾਈਨ ਕਰ। ਹੈ ਸਾਈਨ ਆਂਦੇ ਨਹੀਂ? ਕਰ ਦੋ ਯਾਰ, ਇੰਨੇ ਜਿਹੜੇ ਲੈ ਕਰ ਸਾਈਨ, ਰੋਹਿਤ ਕਰ।
ਬੈਠ ਕਾਕਾ ਨਾਲ, ਤੂੰ ਵੀ ਚੱਲ, ਬਹਿ ਜਾ ਉੱਪਰ ਨਾਲ।
ਤੈਨੂੰ ਬਾਹਰ ਲਿਆਉਣੇ ਆ।
ਆ ਦੇਖ, ਹੈਲੋ,
ਕੀ ਕਰਾਂ, ਮੈਂ ਤਾਂ ਇੱਥੋਂ ਹਾਰ ਗਈ, ਇਹ ਜਿੱਤ ਗਿਆ, ਮੈਂ ਹਾਰ ਗਈ।
ਫਿਰ ਮੇਰਾ ਹੋ ਗਿਆ ਇਹਦੇ ਨਾਲ ਡਿਵੋਰਸ, ਠੀਕ ਆ?
ਮੈਂ ਹਾਰ ਗਈ।
ਤੇ ਮੈਂ ਰਹਿਣਾ ਆਪਣੇ ਸਾਹਿਬ ਕੋਲ, ਸਾਹਿਬ ਕਹਿੰਦਾ ਮੈਂ ਨਹੀਂ ਇਹਨੂੰ ਬਾਹਰ ਜਾਣ ਦੇਣਾ। ਕਲੋਨੀ ਪੂਰੀ ਸੀਲ ਕਰੋ, ਚਾਹੇ
ਕੀ ਹਾਲ ਕਰਤਾ ਭੈਣ ਦੁਬਾਰਾ।
ਤੁਹਾਡੇ ਕਾਰਨ ਮੈਂ ਭਾਜੀ ਮੇਰੀ ਦੱਸੋ ਕੀ ਗਲਤੀ ਹੈ?
ਜੋ ਮਰਜ਼ੀ ਹਾਲ ਕਰਤਾ, ਇੱਥੋਂ ਨਹੀਂ ਗੱਡੀ
ਮੈਂ ਤੈਨੂੰ ਕਿਹਾ
ਮੈਂ
ਹਿੱਲਣੀ ਨਹੀਂ ਚਾਹੀਦੀ ਓਏ,
ਸੀਗਾ,
ਨਾਲ ਧੱਕੇ ਖਾਂਦੀ ਫਿਰਦੀ, ਮੈਂ ਦੱਸੋ ਇਹੀ ਗਲਤੀ, ਮੈਂ ਇਹਨੂੰ ਘਰ ਲੈ ਆਈ, ਮੈਂ ਨਹੀਂ ਸੀ ਲਿਆਉਣਾ, ਇਹੀ ਗਲਤੀ ਹੋ ਗਈ ਵੱਡੀ ਮੇਰੇ ਤੋਂ ਬਸ।
ਗੱਡੀ ਨਹੀਂ ਹਿੱਲਣੀ ਚਾਹੀਦੀ।
ਮੈਂ ਤੈਨੂੰ ਉਦੋਂ ਕਿਹਾ ਸੀ ਭੈਣੇ।
ਹਾਂ ਹਾਂ ਹਾਂ,
ਬਸ ਆ ਹੁਣ ਨਹੀਂ, ਮੈਂ ਨਹੀਂ ਹੁਣ ਨਹੀਂ ਇਹਨੂੰ ਲੈ ਕੇ ਆਉਣਾ।
ਚਲੋ ਪਿੱਛੇ ਕਰ ਦੋ ਯਾਰ, ਭੀੜ ਘਟਾ।
ਅਸੀਂ ਅੱਜ ਬਾਪੂ ਨੂੰ ਲੱਭਦੇ ਫਿਰਦੇ ਆਂ, ਹਰਬੰਸ ਸਿੰਘ ਨੂੰ, ਟੋਨੀ ਨੂੰ। ਬਹੁਤ ਬੁਰੀ ਹਾਲਤ 'ਚ ਘੁੰਮਦਾ। ਇਹਨਾਂ ਦੇ ਘਰਦਿਆਂ ਨੇ ਲਾਲਚ ਕਰਕੇ ਸਾਡੇ ਤੋਂ ਵਾਪਸ ਲੈ ਆਂਦਾ ਇਹ। ਆ ਕੇ ਫੇਰ ਉਹੀ ਕੋ ਕਰ। ਬਾਬਾ ਜੀ ਸਤਿ ਸ੍ਰੀ ਅਕਾਲ।
ਹਾਂ, ਉੱਦਾਂ ਗੱਲ ਕਰੋ,
ਹਰਬੰਸ ਸਿੰਘ ਜੀ, ਫੜੋ ਫੜੋ ਫੜੋ।
ਉੱਦਾਂ ਗੱਲ ਕਰੋ, ਉੱਦਾਂ ਗੱਲ ਕਰ।
ਹਰਬੰਸ ਮੈਨੂੰ ਜਾਣਦਾ ਕਿ ਨਹੀਂ? ਮੇਰੇ ਮਾਰੇਗਾ ਹੈ?
ਨਹੀਂ ਮਾਰਿਆ ਨਹੀਂ ਸਾਹਿਬ ਜੀ ਤੁਹਾਡੇ।
ਫੇਰ ਖੜ ਕੇ ਗੱਲ ਕਰ, ਹੱਥ ਨਹੀਂ ਮੈਂ ਛੱਡਣਾ।
ਹੱਥ ਛੱਡ ਕੇ, ਹੱਥ ਛੱਡ ਕੇ, ਹੱਥ ਛੱਡ ਕੇ।
ਮੇਰਾ ਭਾਈ ਆ ਤੂੰ।
ਉਹ ਭਾਈ ਭੂਈ ਨਹੀਂ, 100 ਨੰਬਰ ਪੁਲਿਸ ਬੁਲਾਓ ਓਏ। ਆ ਬਾਬਾ ਜੀ, ਪੁਲਿਸ ਬੁਲਾਓ,
ਬੁਲਾਓ ਫਾਓ
ਪੁਲਿਸ ਵੀ ਆ ਗਈ, ਆ ਗਈ। ਚਲੋ
ਪੁਲਿਸ ਬੁਲਾਓ।
ਹਰਬੰਸ ਬਾਈ, ਓਏ ਹਰਬੰਸ ਬਾਈ, ਹਰਬੰਸ ਬਾਈ, ਤੈਨੂੰ ਤੇਰੀ ਕੀ ਹਾਲਤ ਹੋ ਗਈ?
ਉੱਦਾਂ ਗੱਲ ਕਰੋ ਸਰਦਾਰ ਜੀ, ਉਹ ਨਾ ਉੱਦਾਂ ਗੱਲ ਕਰ।
ਤੇਰੀ ਹਾਲਤ ਕੀ ਹੋ ਗਈ? ਹਾਲਤ ਕੀ ਕਰੀ ਫਿਰਦਾ ਫੇਰ ਹਰਬੰਸ?
ਛੁਡਾ ਛੁਡਾ।
ਚੰਗਾ ਭਲਾ ਠੀਕ ਹੋ ਗਿਆ ਸੀ ਤੂੰ।
ਹੱਥ ਛੋੜੋ ਭਈਆ, ਹੱਥ ਛੋੜ, ਹੱਥ ਛੋੜ।
ਚਲ ਰੁਕ ਜਾ 2 ਮਿੰਟ, 2 ਮਿੰਟ, 2 ਮਿੰਟ।
ਹਰਬੰਸ ਇੱਧਰ ਗੱਲ ਸੁਣ ਮੇਰੀ, ਪੁਲਿਸ ਬੁਲਾ।
ਉਹ ਪੁਲਿਸ ਬੁਲਾ ਓਏ, ਪੁਲਿਸ ਬੁਲਾ, ਨਹੀਂ ਕਲੋਨੀ ਦੇ ਬਾਹਰ। ਉਹ ਪੁਲਿਸ ਬੁਲਾ, ਪੁਲਿਸ ਬੁਲਾ, ਪੁਲਿਸ ਬੁਲਾ।
ਕੀ ਹਾਲ ਕਰੀ ਫਿਰਦਾ?
ਅੱਧੇ ਜਿੱਦਾਂ ਮਰਜ਼ੀ ਹੱਥ ਤੇ ਛੱਡ।
ਮੇਰੇ ਵੱਲ ਦੇਖ ਇੱਧਰ, ਮੇਰੇ ਵੱਲ ਝਾਕ।
ਮੈਂ ਦੇਖ ਲਿਆ, ਮੈਂ ਦੇਖ ਲਿਆ ਸਰਦਾਰ ਜੀ।
ਸਰਦਾਰ ਜੀ ਇੱਧਰ ਮੈਨੂੰ ਕਹਿ ਰਿਹਾ ਤੂੰ?
ਉਹ ਇੱਧਰ ਗੱਲ ਕਰੋ ਓਏ। ਹੱਥ ਛੱਡ, ਹੱਥ ਛੱਡ। ਹਾਂ ਹਾਂ, ਤੈਨੂੰ ਕਹਿ ਰਿਹਾ,
ਭਰਾ ਨੂੰ,
ਬਾਬਾ ਜੀ, ਬਾਬਾ ਜੀ, ਬਾਬਾ ਜੀ,
ਤੈਨੂੰ ਕਹਿ ਰਿਹਾ, ਤੈਨੂੰ ਕਹਿ ਰਿਹਾ ਓਏ।
ਵੱਡੇ ਭਰਾ ਨੂੰ
ਬਾਬਾ ਜੀ, ਓਕੇ ਰਿਲੈਕਸ।
ਉਹ ਫਿਰ ਛੱਡੀ, ਫਿਰ ਛੱਡੀ, ਛੱਡੀ, ਇੱਕ ਮਿੰਟ।
ਬਾਈ ਜੀ, ਇੱਕ ਮੈਂ ਥੋੜੇ ਸਮਝ ਜਾਣਾ।
ਉਹ ਛੱਡੀ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਹੱਥ ਪਰੇ, ਹੱਥ ਪਰੇ।
ਗੱਲ ਤਾਂ ਸੁਣ।
ਛੱਡ ਦੇ ਬਾਬਾ ਜੀ,
ਹਰਬੰਸ, ਹਰਬੰਸ
ਬਾਬਾ ਤੈਨੂੰ ਕਹਿੰਦਾ ਹੱਥ ਪਰੇ।
ਬਾਬਾ ਜੀ, ਰੁਕੋ ਰੁਕੋ
ਭਰਾ ਨਹੀਂ ਮੇਰਾ?
ਉਹ ਫਿਰ ਆਪ ਨੂੰ ਕਹਿੰਦਾ ਗੱਲ ਕਰ।
ਰੁਕੋ ਬਾਬਾ ਜੀ, ਬਾਬਾ ਜੀ, ਬਾਬਾ ਜੀ,
ਹਰਬੰਸ
ਹੱਥ ਛੱਡ ਦੇ। ਤੂੰ ਆਦਮੀ ਮੈਨੂੰ ਤਾਂ ਧੋਖੇ ਨਾਲ 8 ਮਹੀਨੇ ਲੈ ਗਿਆ ਚੱਕ ਕੇ।
ਰੋਕ ਲੈਣਾ, ਮੈਂ ਰੋਕ ਲੈਣਾ, ਮੈਨੂੰ ਪਤਾ।
ਕੋਈ ਨਹੀਂ, ਭਰਾ ਨਹੀਂ ਤੂੰ ਮੇਰਾ?
8 ਮਹੀਨੇ ਤੋਂ ਉੱਤੇ ਜਾ ਕੇ ਜਾ ਕੇ ਉਧਰ ਪਾਣੀ ਉਧਰ ਉਧਰ ਨਹੀਂ ਗੱਡੀ ਗੁੱਡੀ ਨਹੀਂ।
ਭਰਾ ਨਹੀਂ ਮੇਰਾ? ਭਰਾ ਨਹੀਂ ਮੇਰਾ? ਭਰਾ ਨਹੀਂ ਸਾਡਾ ਹਰਬੰਸ? ਹਰਬੰਸ,
ਉਹ ਪੁਲਿਸ ਬੁਲਾ ਓਏ,
ਬੁਲਾ ਬੁਲਾ।
ਹਰਬੰਸ ਭਰਾ ਨਹੀਂ ਮੇਰਾ?
ਪੁਲਿਸ ਬੁਲਾ, ਪੁਲਿਸ ਬੁਲਾ, ਪੁਲਿਸ ਬੁਲਾ, ਪੁਲਿਸ ਬੁਲਾ।
ਕੀ ਹਾਲਤ ਕਰੀ ਫਿਰਦਾ ਤੂੰ ਆਪਦੀ?
ਉਹ ਲਿਫਾਫੇ ਚਲਾਓ ਓਏ, ਮਿਲ ਗਿਆ, ਬੰਬ ਚਲਾਇਓ, ਬੰਬ ਚਲਾ ਦੇ, ਫੜੀ ਫੜੀ ਇਹਨਾਂ ਨੂੰ।
ਬੰਬ ਚਲਾ ਦੇ।
ਹਰਬੰਸ ਕੀ ਹਾਲਤ ਕਰੀ ਫਿਰਦਾ?
ਪੁਲਿਸ ਬੁਲਾ ਪਹਿਲਾਂ। ਨਹੀਂ, ਪੁਲਿਸ ਵਾਲੇ ਨੂੰ ਬੁਲਾ ਤੂੰ।
ਕਿੰਨਾ ਸੋਹਣਾ ਬਣ ਗਿਆ ਸੀ ਤੂੰ।
ਪੁਲਿਸ ਵਾਲੇ ਨੂੰ ਬੁਲਾ, ਪੁਲਿਸ ਵਾਲੇ ਨੂੰ ਬੁਲਾ,
ਹਰਵੰਸ, ਗੱਲ ਕੀ ਹੋ ਗਈ?
ਪੁਲਿਸ ਵਾਲੇ ਨੂੰ ਬੁਲਾ, ਪੁਲਿਸ ਵਾਲੇ ਨੂੰ ਬੁਲਾ,
ਉਹ ਹਰਵੰਸ,
ਕੁਛ ਨਹੀਂ ਹੁੰਦਾ ਬਾਬਾ ਜੀ, ਸ਼ਾਂਤੀ।
ਪੁਲਿਸ ਵਾਲੇ ਨੂੰ ਬੁਲਾ, ਪੁਲਿਸ ਬੁਲਾ, ਪੁਲਿਸ ਬੁਲਾ, ਫਿਰ ਨਹੀਂ ਉਹਨਾਂ ਜਾਣ ਤੋ ਜਿੱਦਾਂ ਦਾ ਮਰਜ਼ੀ ਜ਼ਿੰਦਗੀ ਆ।
ਆਹੀ ਜ਼ਿੰਦਗੀ ਆ, ਆਹੀ ਜ਼ਿੰਦਗੀ ਆ
ਪੁਲਿਸ ਬੁਲਾ, ਮੈਂ ਆਪਣੇ ਸਾਹਿਬ ਕੋਲ ਰਹਿਣਾ ਉੱਥੇ, ਤੇ ਜਿਹੜਾ ਆਪੇ ਨਾਂ ਦੱਸੂਗਾ, ਜਿਹੜਾ ਵੀ ਸਾਹਿਬ ਹੈਗਾ ਮੈਂ ਆਪੇ ਦੱਸੂਗਾ।
ਹਰਵੰਸ। ਨਹੀਂ ਯਾਰ, ਕਿਹੜਾ ਸਾਹਿਬ ਬਾਈ, ਕਿਹੜਾ ਸਾਹਿਬ? ਓਏ ਛੱਡ ਯਾਰ, ਬੁਲਾਓ ਚਾਰ ਪੁਲਿਸ ਵਾਲਿਆਂ ਨੂੰ।
ਪੁਲਿਸ ਬੁਲਾ, ਰਾਜ ਸਿਪਾਹੀ ਨੂੰ ਬੁਲਾਏ ਓਏ, ਓਏ ਰਾਜ ਸਿਪਾਹੀ ਨੂੰ ਬੁਲਾਏ, ਪੁਲਿਸ ਬੁਲਾ, ਪੁਲਿਸ ਬੁਲਾ।
ਉਹ ਨੰਗੇ ਪੈਰੀਂ ਤੁਰਿਆ ਫਿਰਦਾ ਤੂੰ, ਬੂਟ ਬਾਟ ਪਾ ਲਾ।
ਏਦਾਂ ਨਹੀਂ ਹੱਥ ਲਾਣ ਦਾ, ਪੁਲਿਸ ਬੁਲਾਓ ਪਹਿਲਾਂ। ਹੱਥ ਪਰ
ਸ਼ਾਂਤੀ, ਜਾਣਾ ਨਹੀਂ ਕਿਤੇ।
ਹਰਵੰਸ, ਹਰਵੰਸ, ਉਹ ਹਰਵੰਸ, ਹਰਵੰਸ।
ਹੱਥ ਸਿੱਧਾ। ਵੀਰ ਜੀ, ਤੁਸੀਂ ਪਹਿਲਾਂ 8 ਮਹੀਨੇ ਤੁਸੀਂ ਧੋਖੇ ਨਾਲ ਮੈਨੂੰ ਚੱਕ ਕੇ ਲਿਜਾ ਕੇ ਉੱਥੇ ਕਹਿੰਦੇ ਜਰਦਾ ਨਹੀਂ ਖਾਣਾ, ਅਸੀਂ ਫਿਰ ਸਿਰ ਠੰਡੇ ਪਾਣੀ ਡੋਬਦੇ ਰਹੇ। ਮੈਂ ਸਾਡੇ ਇੱਥੇ ਫਿਰ ਰਾਤ ਚ ਨਹਾਉਂਦੇ ਹਾਂ ਐਤਵਾਰ ਦੀ ਐਤਵਾਰ, ਤੁਸੀਂ ਕਹਿੰਦੇ ਡੇਲੀ ਨਵਾਉਣਾ।
ਫਿਰ ਮਾੜੀ ਗੱਲ ਆ ਕੋਈ ਹਰਵੰਸ?
ਹੱਥ ਪਰੇ ਕਰੋ ਓਏ। ਮੈਂ ਕਹਿੰਦਾ ਜੋ ਮਰਜ਼ੀ, ਹਰ ਹਰ ਕੋਈ ਹਰ ਬਸ ਰੋਸ ਨਹੀਂ।
ਮਾੜੀ ਗੱਲ ਆ ਕੋਈ?
ਹੱਥ ਪਰੇ।
ਕੌਣ ਆ ਤੂੰ? ਟੋਨੀ?
ਅਰੇ ਟੋਨੀ ਟੋਨੀ ਕੋਈ ਨਹੀਂ, ਹੱਥ ਪਰੇ ਕਰੋ। ਬਾਬਾ ਜੀ ਗੱਲ ਕਰੋ, ਬਾਬਾ ਜੀ ਬਾਬਾ ਜੀ ਬੋਲੋ ਓਏ।
ਕੌਣ? ਦੇਖ ਹੱਥ ਕਿੰਨੇ ਹਾਲ ਮਾੜੇ। ਬਾਬਾ ਜੀ, ਬਾਬਾ ਜੀ।
ਹਾਂ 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 ਬਾਬਾ
ਬੋਲੋ ਬਾਬਾ ਜੀ ਕੀ ਜੈ, ਹਰਵੰਸ ਬਾਬਾ ਜੀ ਕੀ ਜੈ, ਹਰਵੰਸ ਬਾਬਾ ਜੀ ਕੀ ਜੈ, ਟੋਨੀ ਬਾਬਾ ਜੀ ਕੀ, ਟੋਨੀ ਬਾਬਾ ਜੀ ਕੀ, ਟੋਨੀ ਬਾਬਾ ਜੀ ਕੀ,
ਸਿੱਧੇ ਹੋ ਜਾਓ, ਸਿੱਧੇ ਹੋ ਜਾਓ, ਸਿੱਧੇ ਹੋ ਜਾਓ, ਸਿੱਧੇ ਹੋ ਜਾਓ, ਸਿੱਧੇ ਬਾਬਾ ਜੀ, ਸਿੱਧੇ।
ਉਹੀ ਗਰਦਾਰਾਂ ਵਾਲੀ ਗੱਲ ਕਰਤੀ ਨਾ ਤੁਸੀਂ ਸਰਦਾਰ ਜੀ।
ਬਾਬਾ ਜੀ ਕੋ
ਹਰਵੰਸ ਬਾਬਾ ਜੀ ਕੀ, ਹਰਵੰਸ ਬਾਬਾ ਜੀ ਕੀ,
ਹੱਥ ਪਹਿਲਾਂ ਪਰੇ ਕਰਾਓ ਇਹਨਾਂ ਨੂੰ। ਉਹਨੇ ਕਹਾ ਪਹਿਲਾਂ ਮੌਸੀ ਨੂੰ ਬੁਲਾ ਓਏ, ਮੌਸੀ ਨੂੰ ਬੁਲਾ, ਮੌਸੀ ਨੂੰ ਬੁਲਾ ਓਏ।
ਸ਼ਾਂਤ ਤਾਂ ਹੋ ਜਾਓ
ਹਰਵੰਸ ਬਾਬਾ ਜੀ ਕੀ, ਹਰਵੰਸ ਬਾਬਾ ਜੀ ਕੀ।
ਪੁਲਿਸ ਬੁਲਾ, ਪੁਲਿਸ ਬੁਲਾ, ਹਰ ਬਾਤ ਕੋਈ ਬਾਬਾ ਜੀ
ਬਾਬਾ, ਸ਼ਾਂਤ ਤਾਂ ਹੋ ਜਾਓ ਤੁਸੀਂ।
ਲੈ ਤੇਰੀ ਇੰਨੀ ਸ਼ਾਨ ਚ ਕਸੀਦੇ ਪੜ੍ਹੀ ਜਾਂਦੇ ਆ, ਤੂੰ ਭਰਾਵਾਂ ਨਾਲ ਹੀ ਲੜੀ ਜਾਂਦਾ ਹੈਂ।
ਕੋਈ ਅਕਲ ਤਾਂ ਨਹੀਂ ਓਏ।
ਹਰਬੰਸ ਬਾਈ, ਓ ਹਰਬੰਸ ਬਾਈ, ਪਹਿਲਾਂ ਦੱਸੀ ਤੈਨੂੰ ਅਸੀਂ ਧੱਕੇ ਨਾਲ ਲੈ ਕੇ ਜਾਣਾ। ਪਹਿਲਾਂ ਦੱਸੀ, ਛੱਡੀ ਮਾੜਾ, ਛੱਡੀ ਇਹਨੂੰ, ਛੱਡੀ ਨਹੀਂ ਦੱਸੀ, ਛੱਡ ਦੇ ਹੱਥ ਮਿੰਟ, ਛੱਡੀ।
ਹੱਥ
ਧੱਕੇ ਨਾਲ ਲੈ ਕੇ ਜਾਣਾ ਤੈਨੂੰ ਅਸੀਂ।
ਬਾਬਾ, ਜਾਣਾ ਨਹੀਂ ਕਿਤੇ, ਖੜੇ ਰਹੋ,
ਨਹੀਂ ਤਾਂ ਕਰਨਾ।
ਫਿਰ ਕੀ ਆ ਇਹ?
ਖੜੇ ਰਹੋ, ਜਾਣਾ।
ਮੈਂ ਤਾਂ ਤੇਰੇ ਨਾਲ ਸ਼ੁਗਲ ਕਰਦਾ, ਤੂੰ ਸਾਡੇ ਨਾਲ ਲੜੀ ਜਾਂਦਾ ਯਾਰ।
ਤੁਸੀਂ ਚੌਂਕੀ ਦੇ ਬਾਹਰ ਆਓ ਸਰਦਾਰ ਜੀ ਕੋਲ। ਮੈਂ ਤੇ ਪਹਿਲਾਂ ਚੌਂਕੀ
ਨਹੀਂ, ਤੂੰ ਪਹਿਲਾਂ ਮੈਨੂੰ ਦੱਸੀ,
ਬਾਬਾ ਜੀ, ਇੱਕ ਮਿੰਟ
ਮੇਰੇ ਸਾਹਿਬ ਬੈਠਾ ਉੱਥੇ 2 ਮਿੰਟ।
ਪਹਿਲਾਂ ਤੂੰ ਮੈਨੂੰ ਦੱਸੀ ਤੇਰੀ ਹਾਲਤ ਕੀ ਆ ਬਾਈ।
ਅੱਛਾ ਮੈਂ ਠੀਕ ਆ, ਮੈਂ ਖਾਣਾ ਸਰਦਾਰ ਜੀ ਜਰਦਾ, ਤੁਸੀਂ ਕਹਿੰਦੇ ਮੈਂ ਜਰਦਾ ਨਹੀਂ ਖਾਣ ਦੇਣਾ। ਭਾਈ ਮੈਂ ਜਰਦਾ ਨਹੀਂ ਨਹੀਂ, ਮੈਂ ਚਾਹੇ ਕਹੇ ਨਾ ਰਵਾਂ ਹਾਂ ਚਾਹੇ ਨਾ ਰਵਾਂ ਹਾਂ, ਠੀਕ ਆ ਕਿ ਨਹੀਂ?
ਬਾਦਲਾਂ ਦੇ ਨਾਲ ਰਿਹਾ ਤੂੰ, ਕਿੱਡੀ ਚੜ੍ਹਾਈ ਸੀ ਤੇਰੀ ਬਾਈ। ਹੁਣ ਮੰਗਤਾ
ਚਾਹੇ ਜਿੱਦਾਂ ਮਰਜ਼ੀ ਆ, ਹੱਥ ਪਰ
ਨਹੀਂ,
ਬਾਬਾ ਜੀ, ਇੱਕ ਮਿੰਟ, ਇੱਕ ਮਿੰਟ ਰੁਕ ਜਾਓ, ਰੁਕ ਜਾਓ ਬਾਬਾ ਜੀ, ਬਾਬਾ ਜੀ,
ਉਹ ਗੱਲ ਸੁਣੋ ਸਰਦਾਰ ਜੀ, ਇੱਧਰ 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 ਗੁੰਡਾ ਕਰਦੀ ਹੈ ਫਿਰ ਹੱਥ ਛੱਡ, ਹੱਥ ਛੱਡ, ਹੱਥ ਛੱਡ, ਹੱਥ ਛੱਡ ਦੇ।
ਨਹੀਂ ਹੁਣ ਹਰਵੰਸ ਮੰਗਤਾ, ਹਰਵੰਸ ਛੱਡ ਦੇ, ਛੱਡ ਦੇ ਹਰਵੰਸ ਮੰਗਤਾ, ਹੁਣ
ਬਾਬਾ ਜੀ, ਉਹ ਤੁਸੀਂ ਸ਼ਾਂਤ
ਤੁਸੀਂ ਵੀ ਗੱਲ ਮੂੰਹ ਨਾਲ ਗੱਲ ਕਰੋ, ਮੂੰਹ ਨਾਲ ਗੱਲ ਕਰ,
ਹਰਵੰਸ ਮੰਗਤਾ, ਮੰਗਤਾ ਬਣ ਗਿਆ ਹਰਵੰਸ।
ਬਾਬਾ ਜੀ,
ਚਾਹੇ ਜਿੱਦਾਂ ਮਰਜ਼ੀ। ਮੈਂ ਮੰਗਤਾ, ਅਸੀਂ ਮੰਗਤੇ ਨਾਲ ਕੰਮ ਕਰਦੇ ਹਾਂ ਵੀਰੇ, ਹੈ ਮੰਗਤੇ ਆ, ਸਾਡਾ ਕੰਮ ਹੀ ਮੰਗਣ ਦਾ ਤੇ ਸਾਰੇ ਮੰਗਤੇ ਰਹਿੰਦੇ ਇਸ ਏਰੀਏ 'ਚ, ਸਾਰੇ ਮੰਗਤੇ ਇਕੱਠੇ ਹੋ ਜਾਏ, ਸਾਰੇ ਮੰਗਤੇ ਇਕੱਠੇ ਹੋ ਜਾਏ।
ਕਾਹ ਤੋਂ, ਕਾਹ ਤੋਂ, ਕਾਹ ਤੋਂ? ਨਹੀਂ ਓਏ ਭਰਾਵਾਂ, ਭਰਾਵਾਂ ਤੂੰ ਮੇਰਾ
ਉੱਥੇ ਜਾ ਕੇ ਜ਼ਹਿਰ ਦੇ ਟੀਕੇ ਲਾਉਂਦੇ, ਕਹਿੰਦੇ ਜਰਦਾ ਨਹੀਂ ਖਾਣਾ ਕੁਛ ਨਹੀਂ, ਅਸੀਂ ਨਹੀਂ ਜਾਣ ਦੇਣਾ ਬੰਦਾ ਓਏ। ਸਾਰੇ ਪਾਸੇ ਕਲੋਨੀ ਸੀਲ ਕਰੋ ਓਏ, ਆ ਸਾਰੇ ਰਸਤੇ ਸੀਲ ਕਰੋ।
ਭਰਾਵਾਂ ਤੂੰ। ਕਰ ਦਿੰਦੇ ਸੀ ਲੜ।
ਬਾਬਾ ਜੀ ਕਰ ਕਰਤਾ ਸੀਲ। ਠੀਕ ਹੈ।
ਬਾਬਾ ਹਰਬੰਸ ਜੀ,
ਜੈ ਬਾਬਾ ਜੀ।
ਬਾਹਰ ਜੀ ਹੱਥ ਕਰੋ, ਉਧਰ ਨੂੰ ਆ ਦੋ, ਇੱਧਰ ਉਧਰਲੇ ਪਾਸੇ ਨੂੰ ਆ 2 ਮਿੰਟ।
ਓ ਹੋ ਹੋ ਹੋ, ਇੱਥੇ ਹੀ ਖੜੇ, ਖੜ ਜਾ
ਆ ਬੈਟ ਆ ਕੀ ਆ ਇਹ?
ਆ ਬੈਠ, ਉਹ ਮਾਤਾ ਝੰਡਾ ਓਏ, ਛੱਡ ਦੇ, ਛੱਡ ਦੇ ਸਰਦਾਰਾ, ਛੱਡ ਦੇ।
ਬਾਬਾ।
ਆਪਣਾ ਹੱਥ ਛਡਾਓ ਲੱਕੜ ਦੀ, ਇਹਦੀ ਕੀ ਆ?
ਕੀ ਤੁਹਾਨੂੰ
ਛਡਾਓ ਲੱਕੜ ਦੀ, ਛਡਾਓ। ਓਏ ਹਰਬੰਸ ਦੰਦੀ ਵੱਢਦਾ ਓਏ ਮੇਰੇ, ਓਏ ਦੰਦੀ ਨਾ ਵੱਢ ਓਏ।
ਇੱਕ ਮਿੰਟ ਬਾਬਾ ਜੀ, ਛੱਡ ਦੋ, ਛੱਡ ਦੋ, ਛੱਡ ਦੋ।
ਲੈ ਵੀ ਬਾਬੇ ਦੀ ਜੈ ਹੋਵੇ, ਬੋਲੇ ਸੋ ਨਿਹਾਲ।
ਬਾਬਾ ਇੱਕ ਮਿੰਟ, ਇੱਕ ਮਿੰਟ ਦਾੜੀ।
ਹਰਬੰਸ ਸਿੰਘ ਬਾਬਾ ਜੀ ਦੀ ਜੈ ਹੋਵੇ।
ਆ ਪੁਲਿਸ ਆ ਡਿਊਟੀ। ਆਰਮੀ ਦਾ ਘੇਰਾ ਬਹੁਤ ਓਏ, ਆਰਮੀ ਦਾ ਘੇਰਾ ਬਹੁਤ ਓਏ, ਆਰਮੀ ਦਾ ਘੇਰਾ ਪਾਓ ਓਏ।
ਆਰਮੀ ਦਾ ਆਲੇ ਦੁਆਲੇ ਖੜੀ ਆ, ਸਾਰੀ ਆਰਮੀ ਖੜੀ ਆ ਰਿਹਾ, ਆਰਮੀ ਖੜੀ।
ਕੋਈ ਨਹੀਂ, ਕੋਈ ਨਹੀਂ, ਅਸੀਂ ਏਦਾਂ ਨਹੀਂ ਜਾਣ ਦਿੰਦੇ ਫਿਰ, ਠੀਕ ਹੈ ਕਿ ਨਹੀਂ?
ਉਹ ਗੁੱਸਾ ਨਾ ਕਰੋ, ਗੁੱਸਾ
ਪਿਆਰ ਨਾਲ,
ਸਾਡੀ ਵੀ
ਨਾ ਕਰੋ,
ਪਿਆਰ ਨਾਲ, ਪਿਆਰ।
ਆਰਮੀ ਖੜੀ ਆ ਵੀਰੇ। ਮੇਰੇ ਕੋਲ ਹੈਗਾ ਸੋਨਾ, ਇਹਨਾਂ ਨੇ ਲਾਉਣ ਦੇ ਪਏ ਆ ਇਹ।
ਕੋਈ ਗੱਲ ਨਹੀਂ।
ਮੈਨੂੰ ਨਾਮ ਮਿਲਿਆ ਕੁਸ਼ਤੀਆਂ ਦੇ ਵਿੱਚ ਲਾਉਂਦੇ ਆ, ਦੇਖ ਲਾ। ਉਹ ਨਹੀਂ, ਇਹ ਪਹਿਲਾਂ ਵੀ ਮੈਨੂੰ ਲੈ ਗਏ, ਮੇਰੇ ਨਗ ਸੀਗੇ ਮੇਰੇ ਕੋਲ ਕਿੰਨੇ ਕਿੰਨੇ ਮਹਿੰਗੇ, ਫਿਰ ਤੁਸੀਂ ਲਾ ਕੇ ਲੈ ਗਏ।
ਆ ਕੁਸ਼ਤੀਆਂ ਚੋਂ ਨਾਮ।
8 ਮਹੀਨੇ ਤੁਸੀਂ ਮੈਨੂੰ ਛੱਡਿਆ ਨਹੀਂ ਓਏ।
ਵਾਹਿਗੁਰੂ। ਹਰਬੰਸ,
ਬਾਬਾ ਜੀ, ਤੁਹਾਨੂੰ ਘਰੇ ਲੈ ਕੇ ਚੱਲੇ ਆ, ਚੰਗੇ ਘਰੇ ਲੈ ਕੇ ਚੱਲੇ ਆ ਤੁਹਾਨੂੰ।
ਅਸੀਂ ਘਰੇ ਨਹੀਂ ਕੋਈ ਜਾਂਦਾ, ਤੁਸੀਂ ਤੇ ਘਰੇ ਲੈ ਕੇ ਚੱਲੇ ਸੀ,
ਇਹ ਤੁਹਾਡਾ ਧਿਆਨ
ਹਰਬੰਸ,
ਠੀਕ ਹੈ ਕਿ ਨਹੀਂ? ਸਾਨੂੰ ਜਾਣ ਦੇਣਾ ਵੀਰ ਜੀ।
ਰੱਖਣਗੇ ਉੱਥੇ।
ਹਰਬੰਸ, ਓਏ ਹਰਬੰਸ,
ਬਾਬਾ ਜੀ ਤੁਸੀਂ ਬਹੁਤ ਵਧੀਆ ਹੋ ਗਏ, ਪਹਿਲੇ ਵੀ ਤੁਸੀਂ ਸ਼ਾਂਤ।
ਔਰ ਮੈਂ ਵੀਰੇ ਵਧੀਆ ਹੀ ਆ, ਮੈਂ ਵਧੀਆ, ਕੋਈ ਗੱਲ ਨਹੀਂ।
ਹਰਬੰਸ ਯਾਰ, ਤੈਨੂੰ ਪਿਆਰ ਕਰਦੇ ਆ ਯਾਰ ਬੰਸਿਆ, ਓ ਬੰਸਿਆ, ਓਏ ਹਰਬੰਸਿਆ, ਤੈਨੂੰ ਪਿਆਰ ਕਰਦੇ ਆ ਯਾਰ, ਤਾਂ ਲੈਣ ਆਏ ਆ ਤੈਨੂੰ ਯਾਰ।
ਹੱਥ ਛੱਡੋ ਸਰਦਾਰ ਜੀ, ਹੱਥ ਛੱਡੋ। ਉਹ ਕੋਈ ਗੱਲ ਨਹੀਂ ਫਿਰ, ਹੱਥ ਛੱਡ ਤੋਂ ਚੰਗੇ ਰਹੋਗੇ, ਕੋਈ ਗੱਲ ਨਹੀਂ।
ਨਹੀਂ ਕੀ ਕਰਾਉਣਾ ਤੇਰੇ ਤੋਂ ਬਾਈ, ਅਸੀਂ ਉੱਥੇ ਤੈਨੂੰ ਪਿਆਰ ਕਰਦੇ ਆ ਭਰਾਵਾ,
ਵੀਰ ਜੀ, ਮੇਰਾ ਇੱਥੇ ਘਰ ਆ, ਮਕਾਨ ਆ, ਮੈਂ ਇੱਥੇ ਰਹਿਣਾ ਆਪਣੇ ਸਾਹਿਬ ਕੋਲ ਨੌਕਰੀ ਕਰਦੇ ਨੂੰ ਕਈ ਸਾਲ ਹੋ ਗਿਆ ਮੈਨੂੰ, ਠੀਕ ਹੈ ਕਿ ਨਹੀਂ?
ਤੈਨੂੰ ਭਰਾ ਵਾ ਯਾਰ ਸਾਡਾ ਹਰਬੰਸਿਆ, ਪਿਆ ਵਾ ਸਾਡਾ ਯਾਰ, ਸੜਕਾਂ ਤੇ ਰੁਲਦਾ ਫਿਰਦਾ
ਬਿਠਾ ਲਓ।
ਇੱਥੋਂ ਕਲੋਨੀ ਤੁਸੀਂ ਮੈਨੂੰ ਬਾਹਰ ਲੈ ਜਾ ਕੇ ਦਿਖਾ ਸਕਦਾ ਮੈਂ ਜਾ
ਸਾਡਾ ਭਰਾ।
ਬਹੁਤ ਬੁਰਾ ਹਾਲ ਹੈ, ਬਹੁਤ ਸਮਝਾਈਦਾ
ਕਲੋਨੀ ਸੀਲ ਕਰੋ ਓਏ, ਕਿਰਪਾਨਾਂ ਕੱਢੋ ਸਾਰੇ ਵਾਲਮੀਕੀ ਓਏ।
ਕੱਢ ਲੈਣੇ। ਨਹੀਂ ਨਹੀਂ ਬਾਬਾ ਜੀ, ਨਹੀਂ ਨਹੀਂ ਬਾਬਾ ਜੀ, ਉਹ ਬਾਬਾ ਜੀ ਸਮਝਿਆ ਕਰੋ।
ਓਏ ਵਾਲਮੀਕੀ, ਕਿਰਪਾਨਾਂ ਕੱਢੋ। ਤੁਸੀਂ ਤਾਂ ਕਮੇਟੀ ਤੇ ਬਦਲ ਕੇ ਸਰਦਾਰ ਜੀ,
ਚਲੋ ਜਾਓ,
ਸਾਰੇ ਵਾਲਮੀਕੀ ਕਿਰਪਾਨਾਂ ਕੱਢੋ।
ਆ ਤੇਰਾ ਦੋਸਤ ਆ ਯਾਰ ਕਿੰਨਾ
ਇਹ ਖੋਲ ਦੋ, ਖੋਲ ਲੈਣ ਦੋ।
ਓਏ ਅਰੇ ਹੋ ਯਾਰ, ਖੋਲ ਦੇ ਯਾਰ
ਮੇਰੇ ਕੋਲ ਹੀ,
ਹਰਬੰਸ।
ਸਰਦਾਰ ਜੀ, ਹੌਲੇ ਚੱਕ
ਮੇਰੇ ਕੋਲ ਹੀ ਰਹਿੰਦੇ ਆ ਜ਼ਿਆਦਾ ਕਰ, ਮੈਂ ਫਿਰ ਉਰੀ।
ਕੋਈ ਨਾ ਕੋਈ ਖੋਲਣਾ ਕੁਛ ਨਹੀਂ ਗਾਈ ਚੱਲ। ਚੱਲ ਹਰਬੰਸ ਬੈਠ ਗੱਡੀ ਚ, ਚੱਲ
ਗੱਡੀ ਗੁੱਡੀ ਕੋਈ ਨਹੀਂ ਫਿਰ
ਆਜੋ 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 ਆਜੋ, ਬੈਠੋ
ਆਪੇ ਹੀ ਬਹਿ ਜਾ ਯਾਰ, ਤੈਨੂੰ ਧੱਕੇ
ਆਪੇ ਕਿਵੇਂ ਬਹਿ ਜਾ।
ਬੈਠੋ
ਹਰਬੰਸ, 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 ਤੈਨੂੰ ਤੱਕ ਜ਼ੋਰ ਲਾਉਣਾ ਪਊ ਸਾਨੂੰ, ਜ਼ੋਰ ਲਾਉਣਾ ਪਊ ਸਾਨੂੰ ਹਰਬੰਸ।
ਨਹੀਂ ਬਹਿਣਾ ਕੋਈ ਗੱਡੀ ਗੁੱਡੀ ਨਹੀਂ। ਉਹ ਪੁਲਿਸ ਬੁਲਾ ਯਾਰ, ਪੁਲਿਸ ਕਿਉਂ ਨਹੀਂ ਆਉਂਦੀ ਓਏ?
ਬਾਬਾ ਜੀ ਬੈਠੋ, ਆਜੋ ਆਜੋ।
ਕੀ ਗੱਲ ਹੈ, ਪੁਲਿਸ ਆਏ ਫਿਰ ਜਾਊਗਾ ਬੰਦਾ।
ਓਏ ਆਪ, ਓਏ ਆਪ ਬੈਠ ਵਿੱਚ
ਪੁਲਿਸ ਬੁਲਾਓ ਭਈਆ।
ਬਾਬਾ ਦੇਖੋ ਪੁਲਿਸ ਕੋ ਰਹੀ ਆ ਮੁੜੀ ਮੋੜ ਤੇ।
ਉਹ ਕੋਈ ਨੀ, ਫਿਰ ਆਊਗੀ ਪੁਲਿਸ, ਮੈਂ ਚਲੋ ਜਾਊਂ। ਪੁਲਿਸ ਬੁਲਾਓ।
ਆ ਲੈ ਇੱਥੇ ਬਾਪੂ ਕੋਲੇ ਬਹਿ ਜਾ, ਆ ਜਾ, ਆ ਜਾ ਇੱਥੇ ਆ ਜਾ।
ਪਹਿਲਾਂ ਕਾਨੂੰਨ ਦੇ ਹਿਸਾਬ ਨਾਲ ਕੋਈ ਨਹੀਂ, ਬਾਪੂ ਨੂੰ ਬੈਠਾ ਰਹਿਣ ਦੇ।
ਆ ਦੇਖ ਤੇਰੀ ਗੱਲ ਹੀ
ਆ ਕੋਈ ਨਹੀਂ, ਕੋਈ ਨਹੀਂ ਬਾਪੂ।
ਆਜੋ ਆਜੋ ਆਜੋ।
ਕਰਾਉਣੀ ਆ, ਉਹ ਤੇਰੀ ਗੱਲ ਕਰਾਉਣੀ ਆ ਕਿ ਬਾਪੂ ਪਹਿਲਾਂ ਹੀ ਬੈਠਾ ਆ ਰਿਹਾ, ਪਹਿਲਾਂ ਹੀ ਬਾਪੂ ਲੱਦ ਕੇ ਲਿਆਂਦਾ।
ਬੈਠੋ।
ਹਰਬੰਸ ਕੀ ਗੱਲ, ਜ਼ੋਰ ਕਾਹਤੋਂ ਲਾਈ ਜਾਂਦਾ? ਉਹ ਸੰਨੀ ਦਿਓਲ ਕਾਹਤੋਂ ਬਣਦਾ
ਥੱਲੇ ਤੱਕ ਲੱਤਾਂ ਬਾਬਾ
ਉਹ ਕਾਕੇ ਗਰਦਾਰੀ ਨਾ ਫਿਰ ਨਾ ਕਰੀ, ਤੁਹਾਨੂੰ ਦੱਸ ਦਿੰਦਾ, ਠੀਕ ਆ ਕਿ ਨਹੀਂ?
ਫਿਰ? ਸੰਨੀ ਦਿਓਲ ਕਾਹਤੋਂ? ਖੜ ਕੇ ਗੱਲ ਕਰ।
ਮਾਫ ਕਰ, ਕੋਈ ਗੱਲ ਨਹੀਂ।
ਤੂੰ ਮੇਰੇ ਨਾਲ ਗਰਦਾਰੀ ਨਹੀਂ। ਉਹ ਪੁਲਿਸ ਆ ਕੇ ਨੱਕ ਲਾਓ ਸੀਆਰਪੀ ਦਾ ਓਏ, ਨੱਕ ਲਾਓ ਤੁਸੀਂ, ਨੱਕ ਲਾਓ।
ਮੈਨੂੰ ਜਾਣਦਾ ਬਾਬਾ ਨਾ ਚੰਗੀ ਤਰ੍ਹਾਂ, ਪਿਆਰ ਬਹੁਤ ਮੇਰੀ ਡਿਊਟੀ ਹੈ ਨਾ ਉਹਨੇ ਬਾਈ।
ਕੋਈ ਨਾ, ਧੰਨਵਾਦ ਤੁਹਾਡਾ, ਧੰਨਵਾਦ, ਧੰਨਵਾਦ।
ਚਲੋ ਕੋਈ ਗੱਲ ਨਹੀਂ, ਚਲੋ ਆਜੋ।
ਓਏ ਕੋਈ ਆ ਨਹੀਂ ਜਾਓ ਓਏ।
ਸ਼ਾਮੀ ਆ ਜਾਣਾ। ਮੈਂ ਵੀ ਤਾਂ ਨਾਲ ਚੱਲਦਾ ਤੁਹਾਡੇ। ਚਲੋ ਸ਼ਾਮੀ ਆ ਜਾਣਾ।
ਸਰਦਾਰ ਜੀ, ਹੱਥ ਛੱਡੋ ਤੁਸੀਂ।
ਮੈਂ ਤਾਂ ਸ਼ਾਮੀ ਤੁਹਾਡੇ ਨਾਲ ਚੱਲਦਾ ਬਾਬਾ ਜੀ।
ਗਰਦਾਰੀ ਕਰਨ ਡਿਆ ਹੁਣ ਬੇਲਾਸ਼ ਕਰ।
ਹਰਬੰਸ ਕੀ ਰੌਲਾ
ਸ਼ਾਮੀ ਆ ਜਾਣਾ ਸ਼ਾਮੀ। ਬਾਬਾ ਜੀ
ਗਰਦਾਰੀ ਹੈ ਕੋਈ ਇਹ
ਪਾਇਆ, ਕੀ ਰੌਲਾ ਪਾਇਆ ਯਾਰ,
ਸਾਰੇ ਆਵਾਂਗੇ, ਸਾਰੇ ਆਵਾਂਗੇ, ਸਾਰੇ ਆਵਾਂਗੇ।
ਤੈਨੂੰ ਦੱਸਤਾ, ਹੱਥ ਛੱਡ ਦੇ ਫਿਰ।
ਕੀ ਰੌਲਾ ਪਾਇਆ? ਭਰਾ ਵਾਂ ਤੂੰ ਮੇਰਾ ਵੀ ਭਰਾ ਨਹੀਂ,
ਹਾਂ, ਕੋਈ ਭਰਾ ਭਰੂ ਨਹੀਂ। ਮੈਂ ਖਾਨਾ ਯਾਰ ਤਾਂ ਤੂੰ ਮੈਨੂੰ ਯਾਰ ਤੇ ਨਹੀਂ ਰੋਕ ਸਕਦਾ।
ਤੈਨੂੰ ਕੋਈ ਨਹੀਂ ਰੋਕਦਾ, ਜਾ।
ਨਹੀਂ ਨਹੀਂ ਭਾਈ ਤੂੰ ਉਹ ਨਹੀਂ, ਹੱਥ ਵੀ ਛੱਡ, ਮੈਂ ਇੱਥੇ ਰਹਿਣਾ ਕਲੋਨੀ।
ਨਹੀਂ ਰੋਕਦੇ, ਜਾ ਜਾ, ਰੋਕਦੇ ਨਹੀਂ ਤੈਨੂੰ। ਲੈ ਛੱਡਤਾ, ਰੋਕਦੇ ਨਹੀਂ ਤੈਨੂੰ, ਰੋਕਦੇ ਨਹੀਂ ਤੈਨੂੰ।
ਆ ਵੀ ਛੱਡ ਹੱਥ, ਮੈਂ ਖਾਨਾ ਜਰਦਾ, ਠੀਕ ਹੈ? ਨਹੀਂ ਹੱਥ ਫਿਰ ਤੂੰ ਫਿਰ ਦੁਬਾਰਾ
ਹਾਂ ਠੀਕ ਆ, ਰੋਕਦੇ ਨਹੀਂ ਤੈਨੂੰ। ਖੜ ਕੇ ਗੱਲ ਕਰ, ਖੜ ਕੇ ਗੱਲ।
ਬਾਬਾ ਖੜ ਜਾਓ, ਖੜ ਕੇ ਗੱਲ ਕਰਦੇ।
ਹਾਂ
ਸਾਰੇ ਉਰੇ
ਸਿੱਧਾ ਖੜਾ।
ਗੱਲ ਸੁਣ ਮੇਰੀ, ਗੱਲ ਸੁਣ ਮੇਰੀ, ਗੱਲ ਸੁਣ ਮੇਰੀ।
ਖੜੇ ਆ ਨਾ, ਸਾਰੇ ਨੇ ਦੇਖੋ ਕੋਈ ਨਹੀਂ।
ਬੇਸਾਈ ਮੈਂ ਖਾਨਾ ਜਰਦਾ, ਮੈਂ ਜਰਦਾ ਬਗੈਰ ਨਹੀਂ ਰਹਿੰਦਾ।
ਕੋਈ ਗੱਲ ਨਹੀਂ, ਤੈਨੂੰ ਕੋਈ ਨਹੀਂ ਰੋਕਦਾ, ਤੈਨੂੰ ਨਹੀਂ ਰੋਕਦੇ, ਤੈਨੂੰ ਰੋਕ, ਤੈਨੂੰ ਕੋਈ ਨਹੀਂ ਰੋਕਦਾ, ਤੈਨੂੰ ਨਹੀਂ ਦਿੱਤਾ, ਨਹੀਂ ਦਿੱਤਾ।
ਮੇਰੀ ਮਾਂ ਵੀ ਜਰਦਾ ਖਾਂਦੀ, ਮੇਰੇ ਭਰਾ ਵੀ ਇੱਥੇ ਰਹਿੰਦੇ ਆ, ਸਾਰੇ ਜਰਦੇ ਖਾਂਦੇ। ਤੁਸੀਂ ਤੇ 8 ਮਿੰਟ ਤੋਂ ਮੈਨੂੰ ਜਰਦਾ ਦਿੱਤਾ, ਨਾਲੇ ਮੈਂ ਅਸੀਂ ਕਹਿੰਦਾ ਨਾ ਹਫ਼ਤੇ ਬਾਅਦ
ਠੀਕ ਆ ਨਾ, ਹਫ਼ਤੇ ਬਾਅਦ ਨਹਾਉਣਾ ਨੀ, ਲਿਖਤੀ ਕਰ ਲਓ, ਲਿਖਤ ਕਰ ਲਓ।
ਇਹ ਲਿਖਤੀ ਨਹੀਂ ਜਾਣਾ ਹੀ ਨਹੀਂ ਤੂੰ।
ਨਹੀਂ ਨਹੀਂ, ਆਪਾਂ ਲਿਖਤ ਕਰ ਲੈਂਦੇ
ਨਹੀਂ ਤੇ ਸਾਡੀ ਪੁਲਿਸ ਆ,
ਚੱਲ ਕੋਈ ਗੱਲ ਨਹੀਂ, ਹਫ਼ਤੇ
ਆ,
ਸਾਡੀ ਵੀ ਪੁਲਿਸ ਆ
ਬਾਅਦ ਨਹਾ ਲਿਓ।
ਹਫ਼ਤੇ ਬਾਅਦ ਨਹਾਉਣਾ ਵਾ।
ਸਾਡੀ ਪੁਰਾਣੀ ਫੋਟੋ ਰਾਜ ਸਵਾਈ ਦੀ ਓਏ। ਚਾਚੇ ਰਾਏ ਨੂੰ ਫੋਨ ਕਰ, ਚਾਚੇ ਨੂੰ ਸਾਰੇ ਨੂੰ ਫੋਨ ਕਰੋ।
ਸਾਰੇ ਛੱਡ ਤੋਂ, ਛੱਡ ਤੋਂ, ਚੰਗੇ ਰਹੋਗੇ।
ਉਹ ਲਿਆ ਵੀ ਲੈਟਰ ਕੱਢ ਕੇ, ਲੈਟਰ ਪੈਡ।
ਲੈ ਤੁਹਾਡੀ ਮੌਤ ਹੀ ਆ, ਦੇਖ ਓਏ, ਤੁਹਾਡੀ ਮੌਤ ਆ ਮੌਤ। ਮੰਨਦੇ ਹੋ ਸਰਦਾਰ ਜੀ ਤੁਸੀਂ ਵੀ ਮੌਤ ਆ ਤੁਹਾਡੀ।
ਅਨਮੋਲ ਲਿਖ, ਛੱਡ ਦੇ ਤੂੰ, ਲਿਖ ਲੈਟਰ ਪੈਡ ਤੇ
ਬਾਬਾ ਜੀ ਨਹੀਂ
ਛੱਡ ਤੋਂ, ਚੰਗੇ ਰਹੋਗੇ।
ਲਿਖ, ਲਿਖ, ਪੰਜਾਬੀ ਚ ਲਿਖਣਾ।
ਨਹੀਂ ਨਹੀਂ, ਗੁੱਸਾ ਨਾ ਕਰੋ।
ਮੈਂ ਕਹਿੰਦਾ ਵਧੀਆ ਰੱਖ ਕੇ ਹੁਣ ਬਾਬਿਆਂ ਨੇ ਸਿਰ ਛੱਡ ਕਰਦਾ ਪਿਆ।
ਪੈਨ ਦੇ,
ਜਦ ਉੱਤੇ ਛੜਾ ਮੈਨੂੰ ਪਹਿਲਾਂ ਤਾਂ ਇਹਨਾਂ ਕੋਲ, ਤੈਨੂੰ ਮੈਂ ਫਿਰ ਬੰਦਾ ਨਾ
ਅੱਛਾ ਚਲ ਖੜੋ, ਛੱਡ ਦੋ ਭਾਈ, ਛੱਡ ਦੋ, ਛੱਡ ਦੋ, ਛੱਡ ਦੋ, ਛੱਡ ਦੋ। ਨਹੀਂ
ਛੱਡ ਦੇ, ਛੱਡ
ਇਹਦੇ
ਛੱਡ ਦੋ ਭਾਈ, ਨਹੀਂ ਕੀ ਹੋਇਆ?
ਦੇ, ਛੱਡ ਦੇ,
ਨਹੀਂ ਜਾਣਾ ਹਫ਼ਤੇ ਬਾਅਦ ਨਹਾ ਲਈ।
ਕੁਛ ਨਹੀਂ ਹੋਇਆ। ਮੈਂ ਵੀ ਇੱਥੇ ਤੁਹਾਡੇ ਕੋਲ ਇੱਥੇ ਰਹਿ ਲੂੰ, ਮੈਂ ਇਹਨਾਂ ਕੋਲ ਨਹੀਂ ਜਾਣਾ। ਹੱਥ ਬਾਈ ਇੱਥੇ ਤੁਹਾਡੇ ਕੋਲ ਨਹਾ ਲਿਆ ਕਰੂੰ, ਇੱਥੇ ਮੈਂ ਤੁਹਾਡੇ ਕੋਲ, ਮੈਂ ਇਹਨਾਂ ਕੋਲ ਕੱਪੜੇ ਵੀ ਕੋਈ ਗੱਲ ਨਹੀਂ, ਕੱਪੜੇ ਮੇਰੇ ਜਿਹੜੇ ਮੈਨੂੰ ਮਨ ਦਿੱਤੇ ਆ ਉਹ ਕੱਪੜੇ ਵੀ ਹੋਏ ਹੈਗੇ।
ਫਿਰ ਕੱਪੜੇ ਵੀ ਨਹੀਂ ਪਾਉਂਦੇ, ਤੁਹਾਨੂੰ ਕੱਪੜੇ ਵੀ ਲਿਆ ਕੇ ਦਿੰਦੇ ਆ। ਫਿਰ ਹੁਣ ਕਿੰਨੀ ਵਾਰ ਤੁਹਾਨੂੰ ਲਿਆ ਕੇ ਦਿੱਤੇ, ਤੁਸੀਂ ਪਾਉਂਦੇ ਵੀ ਨਹੀਂ।
ਜੋ ਮੇਰਾ ਸਾਹਿਬ ਕੱਪੜੇ ਲਿਆ ਕੇ ਦਊ ਉਹ ਆ ਮੇਰਾ ਪਤਾ ਝੰਡਾ ਵਾਪਸ ਕਰਾਓ। ਇਹਨਾਂ ਨੇ ਕੇਕ ਮੇਰਾ ਝੰਡਾ ਉਹ ਖੋਇਆ, ਤਿੰਨ ਚਾਰ
ਮੇਰੀ ਗੱਲ ਸੁਣੋ, ਦੇਖੋ ਬਾਈ, ਬਾਈ ਜੀ
ਮਿਲ ਜੂਗਾ।
ਮੇਰੇ ਝੰਡੇ ਲੈ ਗਏ
ਆਏ ਨੇ,
ਇਹ ਵੀ
ਵੀਰ ਜੀ।
ਬਾਈ
ਜੋ ਮੇਰੇ ਕੋਲ
ਭਰਾ ਵਾ ਆਪਣੇ,
ਜੀ ਆਏ ਨੇ ਨਾ,
ਕਿਰਪਾਨਾਂ ਮਾਤਾ ਨੇ ਦਿੱਤੀ ਉਹ ਤੁਸੀਂ ਲੈ ਕੇ ਗਏ ਸਾਡੇ
ਮਿਲ ਜਾਣਗੀਆਂ, ਮਿਲ
ਮਿਲ ਜਾਣਗੇ।
ਜੀ।
ਜਾਣਗੀਆਂ, ਸਭ ਕੁਝ ਮਿਲ ਜੂ। ਗੱਡੀ 'ਚ ਰੱਖ ਲਿਆ ਮੈਂ।
ਕੋਈ ਗੱਲ ਨਹੀਂ, ਹਫ਼ਤੇ ਬਾਅਦ ਨਾ ਆਇਓ। ਦੇਖੋ ਕਿੰਨੇ ਵਧੀਆ ਹੋ ਗਏ ਸੀ ਆਪਾਂ।
ਮੈਂ ਰਹਿਣਾ ਇੱਥੇ ਆ, ਠੀਕ ਹੈ ਕਿ ਨਹੀਂ?
ਮੈਂ ਕਿੰਨੀ ਵਾਰੀ ਤੁਹਾਨੂੰ ਕੱਪੜੇ ਵੀ ਦਿੱਤੇ, ਤੁਸੀਂ ਪਾਉਂਦੇ ਨਹੀਂ। ਫਿਰ ਦੇਖੋ ਤੁਸੀਂ ਨਾ ਟੈਨਸ਼ਨ ਲਓ, 5 ਦਿਨ ਬਾਅਦ ਨਾ ਆਇਓ, ਭਾਵੇਂ ਹਫ਼ਤੇ ਬਾਅਦ ਆਇਓ।
ਨਹੀਂ ਰਹਿਣ ਦਿਨ ਫੋਨ ਕਰ ਯਾਰ। ਇੱਕ ਮਿੰਟ, ਉਹਨੇ ਕਹੀ ਜਦ ਤੈਨੂੰ ਕੋਈ ਤੰਗ ਕਰਨਾ ਤਾਂ ਮੈਨੂੰ ਫੋਨ ਕਰਾ ਦੀ। ਕਹਿੰਦਾ ਮੈਂ ਮੁੰਸ਼ੀ ਨਾਲ ਆਪੇ ਗੱਲ ਕਰ ਦੂੰਗਾ ਵੀ ਮੇਰੇ ਕੋਲ ਰਹਿੰਦਾ ਇਹ।
ਚਲੋ ਕੋਈ ਨਹੀਂ, ਥਾਣੇ ਕੋਲ ਚੱਲਦੇ ਆਪਾਂ, ਥਾਣਾ ਤਾਂ ਕੋਲੇ ਹੀ ਆ।
ਤੇ ਥਾਣੇ ਤੱਕ ਉੱਥੇ ਪੈਦਲ ਚੱਲ ਪੈਣਾ।
ਦੇਖੋ ਭਾਜੀ ਆਏ ਨੇ, ਦੇਖੋ ਲੈਣ, ਦੇਖੋ ਭਾਜੀ ਆਏ ਨੇ, ਤੁਹਾਡਾ ਖਿਆਲ ਰੱਖਣਗੇ ਉਰੇ।
ਨਹੀਂ, ਮੈਂ ਨਹੀਂ ਜਾਣਾ ਵੀਰ ਜੀ।
ਫਿਰ ਉਹੀ ਗੱਲਾਂ, ਫਿਰ ਤੁਸੀਂ ਛੱਡਦੇ ਨਹੀਂ।
ਨਹੀਂ ਸਰਦਾਰ ਜੀ, ਕੱਕ ਭੇਜ ਦਿੱਤੇ ਤੁਸੀਂ ਤੁਹਾਨੂੰ ਪ੍ਰਧਾਨ ਮੰਨਿਆ, ਤੁਸੀਂ ਇਹ ਕਿਰਦਾਰੀ ਨਹੀਂ ਕਰਨ ਦੇਣੀ ਇਹ।
ਦੇਖੋ ਦੋ ਉੱਥੇ ਰਹਿੰਦੇ।
ਜਦ ਮੈਂ ਆਪਣੀ ਮਰਜ਼ੀ ਨਾਲ ਰਹੂੰਗਾ ਯਾਰ, ਮੈਂ ਇਹਨਾਂ ਕੋਲ ਕਿਉਂ ਜਾਵਾਂ?
ਗੋਗੀ ਕਿੱਥੇ ਆ? ਗੋਗੀ, ਗੋਗੀ ਨੂੰ ਬੁਲਾਈ। ਦੇਖੋ ਗੋਗੀ, ਦੇਖੋ ਸਾਰੇ।
ਹੱਥ ਹੱਥ ਪਰੇ, ਹੱਥ ਪਰੇ, ਹੱਥ ਪਰੇ, ਤੁਸੀਂ ਜਾਣੇ ਤੋਂ ਬੁਲਾਈ ਵਾਲੀ ਗੱਲ ਨਾ ਕਰੋ। ਹੱਥ ਪਰੇ,
ਭਾਜੀ ਨੇ ਇਹਨੇ ਭੱਜਣਾ, ਭਾਜੀ ਨੇ ਭੱਜਣਾ, ਫੜ ਕੇ ਰੱਖਿਓ।
ਹੱਥ ਛੜਾ, ਹੱਥ ਛੜਾ, ਹੱਥ
ਆ ਕੀ ਆ ਹਰਬੰਸ?
ਬਾਬਾ ਛੱਡੋ,
ਛੜਾ, ਹੱਥ ਛੜਾ,
ਹਰਬੰਸ
ਦੇਖੋ ਪੰਜਾਬੀ ਬੰਦੇ ਆਪਾਂ,
ਹੱਥ ਛੜਾ,
ਆ ਕੀ ਆ? ਹਰਬੰਸ ਆ ਕੀ ਆ? ਦਾੜੀ ਪੱਟੇਗਾ ਹੁਣ ਸਾਡੀ?
ਪੰਜਾਬੀ ਬੰਦੇ ਆ, ਚੰਗਾ ਨਹੀਂ ਲੱਗਦਾ। ਨਹੀਂ ਕਹਿੰਦਾ, ਛੱਡ
ਛੜਾ ਕੇ
ਹਰਬੰਸ ਦਾੜੀ
ਦੇ,
ਦਿਖਾ।
ਪੱਟੇਗਾ?
ਛੱਡ ਦੇ ਬਾਬਾ,
ਸਾਡਾ ਤਾਂ ਇਧਰੋਂ ਛੱਡੋ ਹੱਥ, ਛੱਡ
ਹੱਥ
ਦੇਖ ਲੈ ਬਾਬਾ, ਛੱਡ ਦੇ,
ਦੋ, ਛੱਡ ਦੋ ਸਾਰੇ ਜਣੇ।
ਛੜਾ, ਹੱਥ ਛੱਡ, ਹੱਥ ਛੱਡ ਦੇ, ਛੱਡ ਦੇ, ਦੇਖ ਤੋਂਗਾ।
ਪਹਿਲਾਂ ਤੁਸੀਂ ਛੱਡੋ।
ਸਾਰੇ ਛੱਡ, ਸਾਰੇ ਪਰੇ ਪਰੇ ਹੋ,
ਹਰਬੰਸ, ਹਰਬੰਸ,
ਛੱਡ,
ਫੇਰ ਛੱਡੋ, ਸਾਰੇ ਪਰੇ ਪਰੇ ਹੋ,
ਹਰਬੰਸ, ਛੱਡੋ ਹੱਥ, ਛੱਡੋ, ਆਹ
ਛੱਡ ਦੇ
ਹੱਥ ਛੱਡ ਦੇ।
ਹੱਥ ਛੱਡ ਦੋ।
ਬਾਬਾ, ਪੰਜਾਬੀ ਆ
ਫੜੀ ਬਾਂਹ ਫੜੋ ਦੀ, ਬਾਂਹ ਫੜ ਦੀ ਪਿੱਛੋਂ।
ਨਾਲ, ਧਿਆਨ ਨਾਲ, ਧਿਆਨ ਨਾਲ। ਉਹ ਪਕੜ ਫੜੀ ਹੋਈ ਹੈ ਨਾ ਫਿਰ।
ਕੋਈ ਨਾ ਛੁਡਾ ਲੈਨੇ ਆ ਵੀ, ਛੁਡਾ ਲੈਨੇ ਆ। ਮੈਂ ਹੁਣ ਦੱਸ ਕੀ ਹੋ ਗਿਆ ਹੁਣ ਬਾਪੂ ਹਰਬੰਸ, ਦੱਸ ਕੀ ਗੱਲ ਆ? ਚੱਲ ਆ
ਚਲੋ ਬੈਠੋ, ਬੈਠੋ।
ਕਮਾਲ ਦੀ ਗੱਲ ਆ ਯਾਰ।
ਬਹੁਤ ਠੀਕ ਹੋ ਗਿਆ।
ਬਾਪੂ ਹਰਬੰਸ, ਪਿਆਰ ਨਾਲ, ਪਿਆਰ ਨਾਲ। ਕੋਈ ਨਾ, ਕੋਈ ਨਾ, ਕਿਤੇ ਨਹੀਂ ਬੰਨਣ ਨਹੀਂ ਪੈਣ ਦੀ ਲੋੜ। ਬੈਠ
ਫੜੋ ਯਾਰ ਮੁੰਡੇ, ਬੈਠੋ ਬੈਠੋ, ਚੜ ਜਾਓ ਵੀਰੇ, ਫੜ ਲਓ ਉਹਨੂੰ।
ਮੇਰੇ ਨਾਲ ਜਾਓ, ਕਿਤੇ ਜਾਣਾ ਨਾਲ ਤੂੰ ਬੈਠ ਬਾਈ ਹਰਜੀਤ ਸਿੰਘ, ਤੇਰੂ ਬੈਠ, ਚੱਲ ਨਾਲ ਉੱਤੇ।
ਕਿੱਥੇ ਉਹਦੇ ਰਿਸ਼ਤੇਦਾਰ ਮੁੰਡਾ?
ਓਏ ਕਿੱਥੇ ਆ?
ਬੈਠ ਯਾਰ, ਬੈਠ ਨਾਲ ਚੜੋ ਉੱਪਰ, ਉੱਪਰ ਚੜ।
ਕਲੋਨੀ ਸੀਲ ਕਰ, ਕਲੋਨੀ ਸੀਲ ਕਰ, ਕਲੋਨੀ ਸੀਲ ਕਰ, ਕਲੋਨੀ ਸੀਲ ਕਰ, ਕਲੋਨੀ ਸੀਲ ਕਰ।
ਹਾਂ ਹਾਂ, ਕਰਦੇ ਬੈਠੋ ਨਾਲ। ਮੁੰਡਾ ਕਿੱਥੇ ਆ?
ਦਸ
ਹੱਥ ਫੜ ਲਿਓ ਭਾਜੀ, ਹੱਥ ਫੜ।
ਕਰੋ ਪੁਲਿਸ ਵਾਲੇ ਦਾ ਪੁਲਿਸ ਕਰੋ।
ਬੁਲਾਓ ਉਹਨਾਂ ਦੇ ਘਰਦਿਆਂ ਨੂੰ, ਬੁਲਾਓ ਯਾਰ।
ਅਸਾਲੇ ਪੁਲਿਸ ਕਰ ਤੋਂ ਦੂਜੀ ਪੁਲਿਸ ਲਿਆ, ਪੁਰਾਣੀ ਪੁਲਿਸ ਆ ਤਿੰਨ ਵਾਰ ਵੀ ਗੱਲ ਨਹੀਂ ਚੱਕਾ। ਪੁਰਾਣੀ ਪੁਲਿਸ ਲਾ ਲੈ, ਪੁਰਾਣੀ ਪੁਲਿਸ ਵਾਲਾ ਸਾਰੀ ਪੁਲਿਸ ਵਾਲਾ ਬਲਾ ਭਾਈ। ਜਾਣਾ ਦੇ, ਜਾਣਾ ਦੇ, ਜਾਣਾ ਦੇ, ਜਾਣਾ ਦੇ, ਜਾਣਾ ਦੇ, ਜਾਣਾ ਦੇ, ਜਾਣਾ ਦੇ,
ਬਹੁਤ
ਦਾੜੀ ਫੜ ਲਈ ਯਾਰ। ਨਹੀਂ
ਨਹੀਂ ਜਾਣ ਦੇਣਾ ਓਏ।
ਕੋਈ ਨਾ ਜੀ, ਕੋਈ ਨਾ,
ਹੋਰ ਯਾਰ ਤਾਂ ਬਾਂਹ ਫੜ
ਅੱਜ ਤੋਂ ਤੁਸੀਂ ਗੱਡੀ ਸਟਾਰਟ ਸਾਨੂੰ ਤਾਂ ਪਤਾ ਨਹੀਂ ਜਾਣ ਦੇਣਾ।
ਇਹਨੂੰ ਸੋਝੀ ਹੋਈ ਨਹੀਂ ਹੈਗੀ, ਜੇ ਇਹਨੂੰ ਸੋਝੀ ਹੋਵੇ ਤਾਂ ਘੱਟ ਕਾਹਦੇ ਆ।
ਮੈਂ ਕਹਿੰਦਾ ਤੂੰ ਲਿਜਾ ਕੇ ਦਿਖਾਓ, ਲਿਜਾ ਕੇ ਦਿਖਾਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕੋਈ ਫਤਿਹ ਫਤਿਹ ਨਹੀਂ ਓਏ, ਕੋਈ ਫਤਿਹ ਨਹੀਂ।
ਬੜੀ ਮੁਸ਼ਕਲ ਦੇ ਨਾਲ ਕਾਬੂ ਕੀਤਾ
ਅੱਗੇ ਗੱਡੀਆਂ ਲਾ ਲਓ ਬਾਹਰ ਵਿੱਚ, ਅੱਗੇ ਗੱਡੀਆਂ ਲਾ, ਗੱਡੀ ਨੇ ਤੁਰ ਕੇ ਅੱਗੇ ਗੱਡੀਆਂ ਲਾ ਲਓ,
ਬਾਈ ਹਰਬੰਸ ਸਿੰਘ ਟੋਨੀ ਨੂੰ, ਬਹੁਤ ਔਖਾ, ਮੈਂਟਲੀ ਠੀਕ ਨਹੀਂ ਹੈਗਾ।
ਅੱਗੇ ਗੱਡੀਆਂ ਲਾ ਲਓ,
ਪਹਿਲਾਂ ਅੱਜ ਤੋਂ 2 ਸਾਲ ਪਹਿਲਾਂ ਸਾਡੇ ਕੋਲੇ ਆਇਆ ਸੀ, ਲੈ ਕੇ ਗਏ ਸੀ ਇਹਨੂੰ ਅਸੀਂ, ਬਹੁਤ ਬੁਰੀ ਹਾਲਤ 'ਚ।
ਅੱਗੇ ਗੱਡੀਆਂ ਲਾ ਲਓ। ਅਸੀਂ ਆਈ ਜਾਣ ਦੇਣਾ ਸਰਦਾਰ ਪਹਿਲੇ ਛੋਟੇ ਗੱਡੀ ਚੱਕਾਂਗੇ। ਅਸਮਾਨ ਦੇ ਚੱਕ ਓਏ, ਅਸਮਾਨ ਦੇ ਚੱਕ ਪੁਲ ਖੜੇ ਹੈਗੇ ਆ।
ਉਸ ਤੋਂ ਬਾਅਦ ਇਹ ਵੀਰਾ ਠੀਕ ਹੋ ਗਿਆ ਜਮਾ, ਸਾਡੇ ਨਾਲ ਕੰਮ ਕਰਾਉਂਦਾ ਸੀ, ਵਧੀਆ ਰਹਿੰਦਾ ਸੀ। ਘਰਦਿਆਂ ਦੀ ਇੱਕ ਗਲਤੀ ਨੇ, ਇੱਕ ਲਾਲਚ ਨੇ ਇਹਨਾਂ ਦੇ ਨੇ ਇਹਨਾਂ ਨੂੰ ਦੁਬਾਰਾ ਫੇਰ ਇਦਾਂ ਹੀ ਕਰਤਾ।
ਖਾਦਾ ਹੋ ਜਾਵੇ ਮੇਰਾ ਉੱਤੇ ਖਾਦਾ ਲੈਣੇ, ਮੇਰੇ ਭਾਰ ਪਾ ਕੇ ਬੈਠਾ ਯਾਰ। ਦੋਨੋਂ ਮੇਰੇ ਬਾਹਰ
ਘਰਦਿਆਂ ਨੂੰ ਐਂ ਲੱਗਿਆ ਵੀ ਹੁਣ ਇਹ ਕੰਮ ਦਾ ਹੈਗਾ, ਹੁਣ ਇਹਨੂੰ ਕੰਮ ਤੇ ਲਾਵਾਂਗੇ ਕਿਤੇ ਤੇ ਕੰਮ ਕਰੂਗਾ, ਚਾਰ ਪੈਸੇ ਕਮਾਊਗਾ।
ਫਿਰ ਮੈਂ ਗੱਡੀ ਗੁੱਡੀ ਤੇ ਚੜਦਾ, ਮੈਂ ਥੱਲੇ ਪੈਣਾ।
ਪਰ ਕੰਮ ਤੇ ਧੱਕੀ ਲਾਉਣਾ ਸੀ, ਦੁਬਾਰਾ ਫੇਰ ਉਸੇ ਹਾਲਾਤ 'ਚ ਹੀ ਚਲਿਆ ਗਿਆ ਹਰਬੰਸ ਸਿੰਘ।
ਮੇਰੀ ਗੱਲ ਥੋੜਾ ਤੇ ਜਾਣ ਜਾਣ ਕੇ ਗੱਡੀ ਤੇ ਚੜਾਓ। ਅਸੀਂ ਗੱਡੀ ਅੱਧਾ ਕਲੋਨੀ ਸੀਲ ਕਰ ਲਓ, ਕਲੋਨੀ ਸੀਲ ਕਰੋ ਤੁਸੀਂ ਪੂਰੀ। ਗੱਡੀ ਨੀ ਤੁਰਨੀ ਚਾਹੀਦੀ ਓਏ, ਗੱਡੀ ਨੀ ਤੁਰਨੀ ਚਾਹੀਦੀ, ਨਹੀਂ ਤੁਰਨੀ ਚਾਹੀਦੀ।
ਹੁਣ ਫੇਰ ਕਰੀਬ 1 ਸਾਲ ਹੋ ਗਿਆ ਸੜਕਾਂ ਤੇ ਘੁੰਮਦਾ, ਬੁਰੇ ਹਾਲਤ ਨੇ। ਕੋਈ ਨਾ ਕੋਈ ਨਾ, ਬਾਂਹ ਫੜ ਲੈਣ, ਫੜ ਲਾ ਬਾਂਹ, ਫੜ ਲਾ, ਫੜ ਕੇ ਰੱਖ।
ਪਾ ਰਿਹਾ ਓਏ। ਤੂੰ ਮੇਰੇ ਹੱਥ ਕਿਵੇਂ ਲਾਏ? ਪਹਿਲ ਤੂੰ ਕੀਤੀ ਕਿ ਮੈਂ ਕੀਤੀ ਓਏ? ਤੂੰ ਮੇਰੇ ਕਿਵੇਂ ਹੱਥ ਪਾਇਆ?
ਤੇ ਹਰਬੰਸ ਸਿੰਘ,
ਤੂੰ ਮੇਰੇ ਦੋ ਕਿਰਪਾਨਾਂ ਪਹਿਲਾਂ ਖੋ ਕੇ ਲੈ ਗਿਆ। ਤੂੰ ਵਾਰ ਵਾਰ ਗਲਤੀਆਂ ਕਰੇ, ਮੈਂ ਤੈਨੂੰ ਹੱਥ ਪਰੇ ਹੋ ਯਾਰ, ਪਰੇ ਹੋ ਪਰੇ।
ਓ ਹਰਬੰਸ, ਉਹ ਕੌਣ ਆਇਆ ਉਧਰ? ਓ ਹਰਬੰਸ, ਕੌਣ ਆਇਆ ਦੇਖ, ਇੱਧਰ ਦੀ ਆਓ, ਇੱਧਰ ਦੀ ਲਿਆਓ ਇਹਨੂੰ।
ਕੋਈ ਵੀ ਆ, ਕੋਈ ਵੀ ਆ, ਤੂੰ ਪੁਲਿਸ ਬੁਲਾ, ਤੂੰ ਪਹਿਲਾਂ ਪੁਲਿਸ ਬੁਲਾ, ਪੁਲਿਸ ਬੁਲਾ ਓਏ। ਕੋਈ ਨਹੀਂ ਛੜ ਛੜਾ ਇੱਥੇ
ਬਹੁਤ ਮਾੜੀ ਗੱਲ ਕੀਤੀ ਤੁਸੀਂ, ਗਲਤੀ ਕੀਤੀ ਬਹੁਤ ਵੱਡੀ।
ਔਰ ਪੁਲਿਸ ਵਾਲੇ ਨੂੰ ਲੋਨੀ ਸੀਲ ਕਰੋ ਓਏ। ਗੇਟ ਬੰਦ ਕਰੋ, ਕਲੋਨੀ ਦਾ ਗੇਟ ਬੰਦ ਕਰੋ, ਗੇਟ ਬੰਦ ਕਰੋ।
ਸਿਰਫ ਲਾਲਚ ਪਿੱਛੇ, ਤੁਹਾਡੇ ਪਿੱਛੇ ਵੀ ਇਹ ਕੰਮ ਕਰੂਗਾ, ਚਾਰ ਪੈਸੇ ਕਮਾਊਗਾ, ਉਹੀ ਹਾਲਤ ਕਰਤੀ ਆ ਤੇ ਸਾਡੇ ਵੀ ਹੱਥ ਵੱਢੇ ਗਏ।
ਆ ਤੁਸੀਂ ਚਾਰ ਚਾਰ ਜਾਣਾ ਮੈਨੂੰ ਘੇਰਾ ਪਾਇਆ, ਹੁਣ ਵੀ ਉੱਤੇ ਮੇਰਾ ਭਾਰ ਪਾਈ ਜਾਂਦੇ ਓਏ।
ਬਾਪੂ ਬਹਿ ਜਾ, ਤੂੰ ਤਾਂ ਬੈਠਾ ਰਹਿ, ਉਹ ਬੈਠਾ ਰਹਿ ਤੂੰ ਬਾਪੂ, ਬੈਠਾ ਰਹਿ। ਬਾਪੂ ਨੂੰ ਇੱਧਰ ਕੱਢ ਦੇ ਉੱਪਰ ਦੀ।
ਆ ਸਾਈਨ ਕਰ ਵੀਰੇ, ਸਾਈਨ ਕਰ। ਹੈ ਸਾਈਨ ਆਂਦੇ ਨਹੀਂ ਕਰ ਦੋ ਯਾਰ, ਇੰਨੇ ਜਿਹੜੇ ਲੈ ਕਰ ਸਾਈਨ ਰੋਹਿਤ ਕਰ।
ਬੈਠ ਕਾਕਾ ਨਾਲ, ਤੂੰ ਵੀ ਚੱਲ, ਬਹਿ ਜਾ ਉੱਪਰ ਨਾਲ।
ਜਾ ਤੂੰ ਨਾਲ, ਤੈਨੂੰ ਬਾਹਰ ਲਿਆਉਣੇ ਆ।
ਆ ਦੇਖ, ਹੈਲੋ,
ਕੀ ਕਰਾਂ, ਮੈਂ ਤਾਂ ਇੱਥੋਂ ਹਾਰ ਗਈ, ਇਹ ਜਿੱਤ ਗਿਆ, ਮੈਂ ਹਾਰ ਗਈ, ਮੈਂ ਹਾਰ ਗਈ।
ਫਿਰ ਮੇਰਾ ਹੋ ਗਿਆ ਇਹਦੇ ਨਾਲ ਡਿਵੋਰਸ, ਠੀਕ ਆ? ਤੇ ਮੈਂ ਰਹਿਣਾ ਆਪਣੇ ਸਾਹਿਬ ਕੋਲ। ਸਾਹਿਬ ਕਹਿੰਦਾ ਮੈਂ ਨਹੀਂ ਇਹਨੂੰ ਬਾਹਰ ਜਾਣ ਦੇਣਾ। ਆ ਕਲੋਨੀ ਕਹਿੰਦਾ ਪੂਰੀ ਸੀਲ ਕਰੋ ਓਏ, ਕਲੋਨੀ ਪੂਰੀ ਸੀਲ ਕਰੋ,
ਕੀ ਹਾਲ ਕਰਤਾ
ਤੁਹਾਡੇ ਘਰ
ਚਾਹੇ ਜੋ ਮਰਜ਼ੀ
ਭੈਣ ਦੁਬਾਰਾ।
ਪਰ ਮੈਂ ਭਾਜੀ ਮੇਰੀ ਦੱਸੋ ਕੀ ਗਲਤੀ ਹੈ?
ਹਾਲ ਕਰਤਾ। ਇੱਥੋਂ ਨਹੀਂ ਗੱਡੀ
ਮੈਂ ਤੈਨੂੰ ਕਿਹਾ
ਮੈਂ
ਹਿੱਲਣੀ ਨਹੀਂ ਚਾਹੀਦੀ ਓਏ,
ਸੀਗਾ,
ਤਾਂ ਆਪ ਧੱਕੇ ਖਾਂਦੀ ਫਿਰਦੀ, ਮੈਂ ਦੱਸੋ ਇਹੀ ਗਲਤੀ, ਮੈਂ ਇਹਨੂੰ ਘਰ ਲੈ ਆਈ, ਮੈਂ ਨਹੀਂ ਸੀ ਲਿਆਉਣਾ, ਇਹੀ ਗਲਤੀ ਹੋ ਗਈ ਵੱਡੀ ਮੇਰੇ ਤੋਂ ਬਸ।
ਗੱਡੀ ਨਹੀਂ ਹਿੱਲਣੀ ਚਾਹੀਦੀ।
ਮੈਂ ਤੈਨੂੰ ਉਦੋਂ ਕਿਹਾ ਸੀ ਭੈਣੇ,
ਹਾਂ ਹਾਂ ਹਾਂ,
ਬਸ ਆ ਹੁਣ ਨਹੀਂ, ਮੈਂ ਨਹੀਂ ਹੁਣ ਨਹੀਂ ਇਹਨੂੰ ਲੈ ਕੇ ਆਉਣਾ,
ਚਲੋ ਪਿੱਛੇ ਕਰ ਦੋ ਯਾਰ, ਭੀੜ ਘਟਾ ਲਓ।
ਮੈਂ ਨਹੀਂ ਇਹਨੂੰ ਸਾਂਭ ਹੀ ਨਹੀਂ ਸਕਦੀ ਮੈਂ।
ਟੋਨੀ, ਤੂੰ ਜਵਾਕ ਨਹੀਂ ਪਾਲਣਾ ਆਪਦਾ?
ਉਹ ਮੇਰੇ ਜਵਾਕ ਆਪੇ ਮੇਰਾ ਪ੍ਰਮਾਤਮਾ ਪਾਲਦਾ ਖਰਚਾ ਦਿੰਦਾ।
ਆਹ ਦੇ ਕਿੱਡਾ ਮੁੰਡਾ ਹੋ ਗਿਆ ਤੇਰਾ।
ਮੇਰੇ ਸਾਲੇ ਦੀ ਇਹੀ ਸਾਡੇ ਨਾਲ ਨਹੀਂ ਹੈ।
ਤੇਰਾ ਜਵਾਕ ਨਹੀਂ ਪਾਲਣਾ?
ਚਾਹੇ ਤੁਸੀਂ ਜੋ ਮਰਜ਼ੀ ਕਰ ਲਓ।
ਅੱਜ ਕਰੀਬ ਸਾਲ ਬੀਤ ਗਿਆ। ਹੁਣ ਠੰਡ ਇੰਨੀ ਜ਼ਿਆਦਾ, ਉਦੋਂ ਵੀ ਮਾੜੀ ਹਾਲਤ 'ਚ ਨਿਹੰਗਾਂ ਸਿੰਘਾਂ ਵਾਲਾ ਬਾਣਾ ਪਾ ਕੇ, ਦਮਾਲਾ ਬੰਨ੍ਹ ਕੇ, ਹੱਥ ਦੇ ਵਿੱਚ ਲੱਕੜਾਂ ਦੇ ਟੁਕੜੇ ਜੇ ਕੱਪੜੇ 'ਚ ਲਪੇਟ ਕੇ ਤੁਰਿਆ ਫਿਰਦਾ ਸੜਕਾਂ ਤੇ ਠੰਡ 'ਚ ਨੰਗੇ ਪੈਰੀ, ਬੁਰੀ ਹਾਲਤ। ਫਿਰ ਲੋਕ ਸਾਨੂੰ ਹੁਣ ਫੋਨ ਕਰਦੇ ਆ, ਵੀਡੀਓ ਬਣਾ ਕੇ ਭੇਜਦੇ ਆ ਵੀ ਬਾਈ ਜੀ, ਇਹ ਬੰਦਾ ਤਾਂ ਤੁਹਾਡੇ ਕੋਲ ਪਹਿਲਾਂ ਰਿਹਾ, ਤੁਸੀਂ ਇਹਨੂੰ ਛੱਡ ਕਾਹਤੋਂ ਦਿੱਤਾ? ਤਾਂ ਅਸੀਂ ਪਰਿਵਾਰ ਨੂੰ ਕਿਹਾ ਵੀ ਤੁਸੀਂ ਲੈ ਕੇ ਆਓ ਸਾਡੇ ਕੋਲੇ, ਆਪਾਂ ਦੁਬਾਰਾ ਸ਼ੁਰੂ ਕਰਾਉਣੇ ਟ੍ਰੀਟਮੈਂਟ। ਤਾਂ ਪਰਿਵਾਰ ਕਹਿੰਦਾ ਵੀ ਸਾਡੇ ਹੱਥ ਖੜੇ ਆ, ਸਾਡੇ ਆਖੇ ਨਹੀਂ ਆਉਂਦਾ ਉਹ। ਘਰ ਦੇ ਵਿੱਚ ਇੱਕ ਬੇਟੀ ਤੇ ਇੱਕ ਵਾਈਫ ਨੇ, ਇਹ ਹਾਲਤ ਇਦਾਂ ਦੀ ਹੋ ਗਈ। ਹਾਲਾਂਕਿ ਮੈਂ ਇਸ ਭੈਣ ਨੂੰ ਗਲਤ ਕਹਿੰਦਾ, ਇਹਦੇ ਵਿੱਚ ਇਹਦੀ ਗਲਤੀ ਆ। ਇਹ ਜਦੋਂ ਇਹ ਲੈ ਕੇ ਆਈ ਆ ਭੈਣ, ਅਸੀਂ ਇਹਨੂੰ ਕਿਹਾ ਸੀਗੀਆਂ ਗੱਲਾਂ, ਸਮਝਾਈਆਂ ਸੀਗੀਆਂ ਵੀ ਭੈਣੇ ਦੁਬਾਰਾ ਫੇਰ ਨਾ ਕਿਤੇ ਉਹੀ ਹਾਲਾਤ ਬਣ ਜਾਣ ਇਹਦੇ। ਪਰ ਉਦੋਂ ਇਹਨਾਂ ਨੇ ਇੱਕ ਨਹੀਂ ਸੁਣੀ, ਇਹਨਾਂ ਨੂੰ ਐ ਸੀਗਾ ਵੀ ਹੁਣ ਕਮਾਉਣ ਜੋਗਾ ਹੋ ਗਿਆ। ਪਰ ਅੱਜ ਸਾਲ ਬਾਅਦ ਸਾਨੂੰ ਪਤਾ ਸਾਰਾ ਹੱਥ ਕੱਟਿਆ ਗਿਆ, ਕਿੰਨੀ ਔਖਾ ਕਾਬੂ ਕੀਤਾ, ਦਾੜੀ ਪੱਟਤੀ ਉਹਨੇ ਸਤਨਾਮ ਦੀ ਬਾਈ ਨੇ, ਗੁੱਸੇ 'ਚ ਆਏ ਨੇ ਤੇ ਬਹੁਤ ਮੁਸ਼ਕਲ ਨਾਲ ਉਹਨੂੰ ਹੁਣ ਫੜ ਕੇ ਗੱਡੀ 'ਚ ਬਿਠਾਇਆ ਵਾ, ਬਹੁਤ ਔਖਾ। ਤੇ ਹੱਥ ਦੇ ਉੱਤੇ ਨਹੁੰ ਐਡੇ ਐਡੇ ਲੰਬੇ ਵਧੇ ਹੋਏ ਆ, ਬਾਈ ਨੇ ਕਿੰਨਾ ਕੁਝ ਪਾਇਆ ਹੋਇਆ, ਉਹ ਹੱਥ ਤੇ ਵੱਜਿਆ, ਹੱਥ ਦੇ ਉੱਤੇ ਕੱਟ ਲੱਗ ਗਿਆ। ਤੇ ਪਰ ਇਹ ਸਾਡੀ ਡਿਊਟੀ ਆ, ਅਸੀਂ ਆਪਣਾ ਫਰਜ਼ ਨਿਭਾ ਰਹੇ ਆ। ਪਰ ਦੁੱਖ ਇਸ ਗੱਲ ਦਾ ਵੀ ਜਦੋਂ ਬੰਦੇ ਸਾਡੇ ਕੋਲੋਂ ਠੀਕ ਹੋ ਕੇ ਚਲੇ ਜਾਂਦੇ ਨੇ, ਫਿਰ ਉਸ ਤੋਂ ਅਗਲੀ ਡਿਊਟੀ ਆ ਜਿਹੜੀ ਪਰਿਵਾਰ ਦੀ ਬਣਦੀ ਆ, ਜਾਂ ਤਾਂ ਪਰਿਵਾਰ ਉਹਨੂੰ ਸੰਭਾਲੇ, ਉਹਦੀ ਪ੍ਰੋਪਰ ਦਵਾਈ ਚੱਲੇ, ਜਾਂ ਫਿਰ ਉਹ ਲੈ ਕੇ ਨਾ ਜਾਣ ਓਨਾ ਟਾਈਮ ਜਿੰਨਾ ਟਾਈਮ ਹਜੇ ਉਹ ਸੰਭਾਲਣ ਯੋਗ ਨਹੀਂ ਹੁੰਦੇਗੇ। ਪਰ ਕਈ ਪਰਿਵਾਰਾਂ ਦੇ ਵਿੱਚ ਅਸੀਂ ਇਹ ਦੇਖਦੇ ਹਾਂ, ਸਾਡੇ ਕੋਲੋਂ ਬਹੁਤ ਸਾਰੇ ਬੰਦੇ ਐ ਲੈ ਕੇ ਗਏ ਨੇ ਜਿਹੜੇ ਠੀਕ ਹੋ ਜਾਂਦੇ ਨੇ, ਉਸ ਤੋਂ ਬਾਅਦ ਉਹ ਲੈ ਜਾਂਦੇ ਨੇ ਘਰ। ਉਹਨਾਂ ਨੂੰ ਐ ਹੁੰਦਾ ਵੀ ਹੁਣ ਇਹ ਘਰ ਦੇ ਕੰਮ ਕਰਨ ਜੋਗਾ ਹੋ ਗਿਆ। ਪਰ ਉਹ ਘਰ ਦੇ ਵਿੱਚ ਆ ਕੇ ਦੁਬਾਰਾ ਜਿਹੜਾ ਡਿਪਰੈਸ਼ਨ ਦਾ ਕਾਰਨ ਪਹਿਲਾਂ ਬਣਿਆ ਹੁੰਦਾ, ਕੋਈ ਨਾ ਕੋਈ ਡਿਪਰੈਸ਼ਨ ਦਾ ਕਾਰਨ ਬਣਦਾ, ਜਾਂ ਤਾਂ ਬਲੱਡ 'ਚ ਹੁੰਦੀ ਹੈ ਬਿਮਾਰੀ, ਜਾਂ ਕੋਈ ਘਰ ਦੇ ਹਾਲਾਤ ਇਦਾਂ ਦੇ ਹੋ ਜਾਂਦੇ ਆ, ਬੰਦਾ ਸਹਿਣ ਨਹੀਂ ਕਰ ਪਾਉਂਦਾ, ਤਾਂ ਉਹ ਦੁਬਾਰਾ ਫਿਰ ਉਹਨਾਂ ਹਾਲਾਤਾਂ 'ਚ ਚਲੇ ਜਾਂਦਾ ਤੇ ਉਹ ਹਾਲਾਤ ਫਿਰ ਇਦਾਂ ਦੇ ਹਾਲਾਤ ਬਣਾ ਦਿੰਦੇ ਨੇ ਦੁਬਾਰਾ। ਤੇ ਅੱਜ ਅਸੀਂ ਹਰਬੰਸ ਸਿੰਘ ਟੋਨੀ ਬਾਈ ਨੂੰ ਬੜੀ ਮੁਸ਼ਕਲ ਨਾਲ ਇੱਥੋਂ ਲੈ ਕੇ ਜਾ ਰਹੇ ਹਾਂ ਜੀ, ਰੈਸਕਿਊ ਕਰਕੇ ਸੁਪਨਿਆਂ ਦੇ ਘਰ, ਉੱਥੇ ਰਹਿ ਕੇ ਵੀਰ ਦਾ ਇਲਾਜ ਚੱਲੇ। ਆਪਣੇ ਬਾਈ ਜਿਹੜੀ ਹਾਲਤ ਦੇ ਵਿੱਚ, ਜਿਹੜੀ ਝੁੱਗੀ 'ਚ ਪਿਆ ਸੀ, ਤੁਸੀਂ ਉਹ ਵੀ ਤਸਵੀਰਾਂ ਦੇਖ ਰਹੇ ਹੋ, ਦੇਖੋ ਕੀ ਹਾਲਤ ਸੀ ਉਹ ਝੁੱਗੀ ਦੇ ਵਿੱਚ। ਉੱਥੇ ਹੀ ਬੱਕਰੀ ਸੂਈ ਜਾਂਦੀ ਸੀ, ਉੱਥੇ ਹੀ ਗੰਦ ਦੇ ਵਿੱਚ ਇਹ ਪੈਂਦਾ ਵਾ, ਰਾਤ ਨੂੰ ਸੌਂਦਾ ਵਾ।
ਤੇ ਸਾਰੇ ਇਸ ਏਰੀਏ ਦਾ, ਇਲਾਕੇ ਦਾ ਜਿਹੜਾ ਉੱਥੇ ਸਮਾਨ ਆ, ਕੂੜਾ ਕਰਕਟ ਉੱਥੇ ਇਕੱਠਾ ਹੁੰਦਾ ਵਾ, ਉਹਦੇ ਵਿੱਚ ਇਹ ਸੌਂਦਾ। ਉਹਦੇ 'ਚ ਕੁਝ ਲੋਕ ਉਦਾਂ ਦੇ ਨੇ ਜਿਹੜੇ ਆਪਦੇ ਲਈ ਕਮਾਈ ਦਾ ਸਾਧਨ ਆ, ਜਿਨ੍ਹਾਂ ਨੇ ਕੂੜੇ ਦੇ ਵਿੱਚੋਂ ਚਾਰ ਪੈਸੇ ਕੱਢਣੇ ਆ ਵਿਚਾਰਿਆਂ ਨੇ, ਪਲਾਸਟਿਕ ਅਲੱਗ ਕਰਦੇ ਆ, ਲਿਫਾਫੇ ਅਲੱਗ ਕਰਦੇ ਆ, ਉਹ ਆਪਣੀ ਰੋਟੀ ਖਾਂਦੇ ਆ ਉਹਦੇ 'ਚੋਂ। ਇਹ ਉੱਥੇ ਮੈਂਟਲੀ ਅਪਸੈਟ ਉਹਨਾਂ ਦੇ ਵਿੱਚ, ਉਹਨਾਂ ਨੂੰ ਵੀ ਹਰਾਸ ਕਰਦਾ, ਉਹਨਾਂ ਨੂੰ ਵੀ ਖਰਾਬ ਕਰਦਾ, ਕਿਸੇ ਨੂੰ ਮਾਰਨ ਪੈਂਦਾ, ਕਿਸੇ ਨੂੰ ਮੰਦਾ ਚੰਗਾ ਬੋਲਦਾ, ਤੇ ਇਹ ਇਸੇ ਤਰ੍ਹਾਂ ਸੜਕਾਂ ਤੇ ਤੁਰਿਆ ਫਿਰਦਾ। ਤੇ ਅੱਜ ਅਸੀਂ, ਤਰੀਕ ਹੋ ਗਈ ਅੱਜ 8 ਤਰੀਕ ਆ, 9 ਜਨਵਰੀ 2024, ਅਸੀਂ ਬਾਈ ਹਰਬੰਸ ਸਿੰਘ ਜੀ ਨੂੰ ਲੈ ਕੇ ਜਾ ਰਹੇ ਸੁਪਨਿਆਂ ਦੇ ਘਰ।